ਅੱਜ ਦੀ ਕਹਾਣੀ ਦੇ ਵਿੱਚ ਉਹ ਪਰਿਵਾਰ ਦੀ ਗੱਲ ਕਰਾਂਗੇ ਜਿਹੜੇ ਪਰਿਵਾਰ ਦੇ ਵਿੱਚ ਸਹੁਰਾ ਆਪਣੀ ਨੂੰਹ ਨੂੰ ਕਿਤੇ ਹੋਰ ਵਿਆਹੁੰਦਾ ਹੈ, ਆਪਣੀ ਧੀ ਬਣਾ ਕੇ, ਉਹ ਵੀ ਆਪਣੇ ਪੁੱਤ ਦੇ ਜਿਉਂਦੇ ਜੀ। ਇਹ ਕਹਾਣੀ ਛੋਟੇ ਜਿਹੇ ਪਰਿਵਾਰ ਦੀ ਆ ਜਿਹਦੇ 'ਚ ਇੱਕ ਛੋਟੀ ਜਿਹੀ ਧੀ, ਉਸ ਦਾ ਭਰਾ, ਉਸ ਦੇ ਮਾਂ-ਬਾਪ ਨੇ। ਜਿਹੜੀ ਉਹ ਛੋਟੀ ਜਿਹੀ ਧੀ ਹੈ ਉਸ ਦੀ ਹੀ ਇਹ ਕਹਾਣੀ ਹੈ ਜਿਹਦਾ ਨਾਮ ਮਨਜੀਤ ਕੌਰ ਆ।
ਹੂੰ
ਮਨਜੀਤ ਪੜ੍ਹਾਈ 'ਚ ਬਹੁਤ ਹੁਸ਼ਿਆਰ ਹੁੰਦੀ ਆ। ਚਾਰ ਕੁ ਕਿੱਲੇ ਜ਼ਮੀਨ ਮਨਜੀਤ ਦੇ ਪਰਿਵਾਰ ਕੋਲੇ ਜ਼ਮੀਨ ਹੁੰਦੀ ਆ, ਪਰ ਬਹੁਤ ਚੰਗੀ ਜ਼ਿੰਦਗੀ ਇਹ ਪਰਿਵਾਰ ਦੀ ਚੱਲ ਰਹੀ ਸੀ।
ਹੂੰ
ਪਰ ਦੁੱਖਾਂ ਦਾ ਪਹਾੜ ਉਦੋਂ ਟੁੱਟਦਾ ਜਦੋਂ ਮਨਜੀਤ ਦੇ ਪਿਓ ਨੂੰ ਇੱਕ ਬਹੁਤ ਭੈੜੀ ਬਿਮਾਰੀ ਕੈਂਸਰ ਨਾਂ ਦੀ ਲੱਗਦੀ ਆ, ਤੇ ਉਹ ਕੈਂਸਰ ਵੀ ਲਾਸਟ ਸਟੇਜ ਦਾ ਹੁੰਦਾ।
ਹੂੰ
ਤੇ ਮਨਜੀਤ ਤੇ ਮਨਜੀਤ ਦੇ ਭਰਾ ਨੂੰ ਉਹਦੀ ਮਾਂ ਲੋਕਾਂ ਦੇ ਘਰਾਂ 'ਚ ਛੱਡ ਜਾਂਦੀ ਸੀ ਕਿ ਇਹਦੇ ਪਿਓ ਨੂੰ ਐਸੀ ਭਿਆਨਕ ਬਿਮਾਰੀ ਲੱਗੀ ਹੈ ਕਿ ਇਹ ਕਿਸੇ ਹੀਲੇ ਬਚ ਜੇ।
ਹੂੰ
ਮਨਜੀਤ ਦੀ ਮਾਂ ਨੇ ਸਵੇਰੇ ਸੁੱਤੇ ਪਿਆਂ ਨੂੰ ਮਨਜੀਤ ਤੇ ਮਨਜੀਤ ਦੇ ਭਰਾ ਨੂੰ ਛੱਡ ਜਾਣਾ ਤੇ ਦੇਰ ਰਾਤ ਨੂੰ ਆਉਣਾ। ਕਈ ਵਾਰ ਤਾਂ ਦੋ ਦੋ ਤਿੰਨ ਤਿੰਨ ਦਿਨ ਹਸਪਤਾਲ ਦੇ ਵਿੱਚ ਪਿਓ ਨੂੰ ਲੈ ਕੇ ਫਿਰਦੀ ਰਹਿੰਦੀ, ਤੇ ਉਹ ਰੁਲ ਖੁਲ ਕੇ ਮਨਜੀਤ ਤੇ ਮਨਜੀਤ ਦਾ ਭਰਾ ਪਲ ਰਹੇ ਸੀ।
ਹੂੰ ਹੂੰ
ਤੇ ਸਮਾਂ ਲੰਘਦਾ ਗਿਆ, ਵੇਚ ਵੱਟ ਕੇ ਮਨਜੀਤ ਦੀ ਮਾਂ ਨੇ ਸਾਰਾ ਕੁਝ ਮਨਜੀਤ ਦੇ ਪਿਓ ਦੇ ਉੱਤੇ ਲਾਤਾ, ਪਰ ਫੇਰ ਵੀ ਕੋਈ ਫਰਕ ਨਹੀਂ ਪੈਂਦਾ ਹੈਗਾ।
ਹੂੰ ਹੂੰ
ਡਾਕਟਰ ਵੀ ਜਵਾਬ ਦੇ ਦਿੰਦੇ ਆ ਕਿ ਇਹਦੀ ਘਰੇ ਪਾ ਕੇ ਸੇਵਾ ਕਰ ਲਓ, ਇਹ ਮੰਜੇ ਤੇ ਆ।
ਹੂੰ ਹੂੰ
ਤੇ ਫੇਰ ਆਲੇ ਦੁਆਲੇ ਦੇ ਰਿਸ਼ਤੇਦਾਰ ਜਦੋਂ ਪਤਾ ਲੱਗਦਾ ਕਿ ਇੰਨੀ ਕ੍ਰਿਟੀਕਲ ਕੰਡੀਸ਼ਨ ਆ ਜਾਂ ਇੰਨੀ ਮਾੜੀ ਹਾਲਤ ਆ ਸਾਡੇ ਰਿਸ਼ਤੇਦਾਰ ਦੀ, ਤਾਂ ਰਿਸ਼ਤੇਦਾਰ ਮਾਸੀਆਂ ਭੂਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਮਨਜੀਤ ਦੀ।
ਹੂੰ
ਤਾਂ ਫਿਰ ਜਦੋਂ ਉਹ ਪਤਾ ਲੈ ਹੀ ਰਹੇ ਹੁੰਦੇ ਆ ਤਾਂ ਉਸ ਵਕਤ ਮਨਜੀਤ ਜਵਾਨ ਹੋ ਚੁੱਕੀ ਹੁੰਦੀ ਆ, ਦਸਵੀਂ ਕਲਾਸ ਦੇ ਵਿੱਚ ਉਸ ਵਕਤ ਉਹ ਪੜ੍ਹਦੀ ਸੀ।
ਹੂੰ ਹੂੰ
ਤਾਂ ਰਿਸ਼ਤੇਦਾਰ ਇਹ ਸਲਾਹਾਂ ਦਿੰਦੇ ਆ ਕਿ ਤੇਰੀ ਧੀ ਜਵਾਨ ਹੋ ਗਈ, ਤੂੰ ਇਹ ਆਪਣੇ ਪਤੀ ਦੇ ਜਿਉਂਦੇ ਜੀ ਕੋਈ ਚੰਗਾ ਘਰ-ਬਾਰ ਦੇਖ ਕੇ ਆਪਣੀ ਧੀ ਦਾ ਰਿਸ਼ਤਾ ਕਰ ਦੇ, ਕੱਲ੍ਹ ਨੂੰ ਜੇ ਇਹਨੂੰ ਕੁਛ ਹੋ ਗਿਆ ਤੂੰ ਇੰਨੀ ਜ਼ਿੰਮੇਵਾਰੀ ਕਿਵੇਂ ਸੰਭਾਲੇਂਗੀ?
ਹੂੰ
ਤਾਂ ਫਿਰ ਉਹ ਮਨਜੀਤ ਦੀ ਮਾਂ ਵੀ ਇਸ ਗੱਲ ਲਈ ਸਹਿਮਤ ਹੋ ਜਾਂਦੀ ਹੈ। ਉਹ ਕਹਿੰਦੀ ਪਰ ਮੇਰੇ ਪੱਲੇ ਤਾਂ ਕੁਛ ਹੈ ਨਹੀਂਗਾ, ਮੈਂ ਧੀ ਕਿੱਥੋਂ ਤੋਰੂੰਗੀ, ਕਿੱਥੋਂ ਵਿਆਹੂੰਗੀ?
ਹੂੰ ਹੂੰ
ਉਹ ਕਹਿੰਦੇ ਅਸੀਂ ਆਪ ਹੀ ਚੰਗਾ ਘਰ-ਬਾਰ ਲੱਭਦੇ ਹਾਂ। ਤੇ ਮਨਜੀਤ ਦੇ ਰਿਸ਼ਤੇਦਾਰਾਂ ਨੇ ਚੰਗਾ ਘਰ-ਬਾਰ ਲੱਭ ਲਿਆ ਤੇ ਫਿਰ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਮਨਜੀਤ ਦਾ ਵਿਆਹ ਕੀਤਾ।
ਹੂੰ
ਇੱਕ ਪਾਸੇ ਤਾਂ ਪਿਓ ਮੰਜੇ ਤੇ ਪਿਆ ਤੇ ਦੂਸਰੇ ਪਾਸੇ ਮਨਜੀਤ ਦੇ ਵਿਆਹ ਦੀਆਂ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ, ਰਿਸ਼ਤਾ ਹੋ ਗਿਆ।
ਹੂੰ
ਤੇ ਫਿਰ ਛੋਟੀ ਉਮਰ ਦੇ ਵਿੱਚ ਹੀ ਮਨਜੀਤ ਦਾ ਵਿਆਹ ਹੋ ਜਾਂਦਾ।
ਹੂੰ
ਇੰਨੀ ਕਿਸਮਤ ਚੰਗੀ ਹੁੰਦੀ ਹੈ ਕਿ ਮਨਜੀਤ ਨੂੰ ਚੰਗਾ ਘਰ-ਬਾਰ ਮਿਲਦਾ, ਚੰਗਾ ਹਮਸਫਰ ਮਿਲਦਾ ਤੇ ਸੋਹਣਾ ਉਹ ਨੌਜਵਾਨ ਗੱਭਰੂ ਹੁੰਦਾ ਹੈ ਜਿਹੜਾ ਛੇ ਫੁੱਟ ਕੱਦ ਦਾ ਹੱਟਾ ਕੱਟਾ ਹੁੰਦਾ।
ਹੂੰ
ਤੇ ਉਸ ਨੌਜਵਾਨ ਦੀ ਪਿੰਡ 'ਚ ਲੋਕ ਮਿਸਾਲ ਦਿੰਦੇ ਸੀ ਕਿੰਨਾ ਸੋਹਣਾ ਰੰਗ ਰੂਪ ਹੈ ਇਹ ਮੁੰਡੇ ਦੇ ਉੱਤੇ। ਤੇ ਮਨਜੀਤ ਜਿਹੜੇ ਘਰ ਦੇ ਵਿੱਚ ਆਉਂਦੀ ਹੈ ਉਹ ਘਰ ਦੀ ਖੇਤੀਬਾੜੀ ਚੰਗੀ ਸੀ, ਤੇ ਜਿੱਥੇ ਮਨਜੀਤ ਵਿਆਹ ਕੇ ਆਉਂਦੀ ਹੈ ਤਾਂ ਉਹ ਘਰ ਦੇ ਉੱਤੇ ਦੋ ਚੁਬਾਰੇ ਪਏ ਹੋਏ ਸੀ ਉਹ ਵਕਤ, ਅੱਜ ਤੋਂ ਪੱਚੀ ਸਾਲ ਪਹਿਲਾਂ, ਹਾਂ, ਉਹ ਦੋ ਚੁਬਾਰਿਆਂ ਦੇ ਉੱਤੇ ਇੱਕ ਮੋਰਨੀ ਬਣਵਾਈ ਹੋਈ ਸੀ।
ਹੂੰ ਜਿਹਨੂੰ ਹਵੇਲੀ ਨੁਮਾ ਘਰ ਕਹਿੰਦੇ। ਵਾਹ।
ਤੇ ਮੁੰਡਾ ਮਿਹਨਤਕਸ਼ ਸੀ, ਸਾਰਾ ਪਿੰਡ ਉਹ ਮੁੰਡੇ ਦੀ ਮਿਸਾਲ ਦਿੰਦਾ ਸੀ।
ਹੂੰ
ਤੇ ਮਨਜੀਤ ਬਹੁਤ ਖੁਸ਼ਕਿਸਮਤ ਸੀ ਕਿ ਚਲੋ ਪੇਕੇ ਤਾਂ ਜਿਹੜਾ ਕੁਛ ਕੱਟ ਲਿਆ, ਇੱਥੇ ਸਹੁਰੇ ਪਰਿਵਾਰ ਜ਼ਿੰਦਗੀ ਚੰਗੀ ਹੋਊਗੀ, ਚੰਗਾ ਪਰਿਵਾਰ ਮਿਲਿਆ।
ਹੂੰ
ਇਹ ਪਰਿਵਾਰ ਦੇ ਵਿੱਚ ਵੀ ਇਕਲੌਤਾ ਪੁੱਤ ਉਹ ਮਾਪਿਆਂ ਦਾ ਤੇ ਉਹਦੇ ਸੱਸ ਸਹੁਰਾ।
ਹੂੰ ਹੂੰ
ਜ਼ਿੰਦਗੀ ਚੰਗੀ ਚੱਲ ਰਹੀ ਹੁੰਦੀ ਹੈ, ਖੇਤੀਬਾੜੀ 'ਚੋਂ ਚੰਗੀ ਕਮਾਈ ਹੁੰਦੀ ਆ। ਮਨਜੀਤ ਨੂੰ ਸੁੱਖ ਦਾ ਸਾਹ ਆਉਂਦਾ ਕਿ ਚਲੋ ਪੇਕੇ ਪਰਿਵਾਰ ਤਾਂ ਜਿਹੜੇ ਹਾਲਾਤਾਂ 'ਚ ਮੈਂ ਕੱਟ ਲਿਆ, ਮਾੜੇ ਹਾਲਾਤਾਂ 'ਚ ਕੱਟ ਲਿਆ, ਦੁਖੀ ਹੋ ਹੋ ਕੱਟ ਲਿਆ, ਚਲੋ ਇੱਥੇ ਜ਼ਿੰਦਗੀ ਸੁਖਾਲੀ ਆ।
ਹੂੰ
ਪਰ ਫਿਰ ਇੱਕ ਵੱਡਾ ਦੁੱਖਾਂ ਦਾ ਪਹਾੜ ਟੁੱਟਦਾ ਕਿ ਮਨਜੀਤ ਦਾ ਪਿਓ ਪੂਰਾ ਹੋ ਜਾਂਦਾ, ਪਿਓ ਮੁੱਕ ਜਾਂਦਾ।
ਹੂੰ
ਮਨਜੀਤ ਦੇ ਵਿਆਹ ਨੂੰ ਥੋੜਾ ਸਮਾਂ ਬੀਤਿਆ ਹੁੰਦਾ ਤੇ ਇਹ ਦੁੱਖਾਂ ਦਾ ਪਹਾੜ ਮਨਜੀਤ ਤੇ ਟੁੱਟ ਜਾਂਦਾ।
ਹੂੰ
ਨਿਹਾਲ ਸਿੰਘ ਜਾਣੀ ਮਨਜੀਤ ਦਾ ਪਤੀ ਉਹਨੂੰ ਸੰਭਾਲਦਾ ਹੈ, ਕਹਿੰਦਾ ਕੋਈ ਗੱਲ ਨਹੀਂ, ਤੇ ਉਹਨੂੰ ਹੌਸਲਾ ਵੀ ਦਿੰਦਾ ਰਹਿੰਦਾ, ਪਰ ਮਨਜੀਤ ਫੇਰ ਉਸੇ ਗਮ 'ਚ ਡੁੱਬੀ ਰਹਿੰਦੀ ਹੈ ਕਿ ਸਾਰਾ ਕੁਝ ਮੇਰੀ ਮਾਂ ਨੇ ਤਾਂ ਵੇਚ ਵੱਟ ਕੇ ਲਾਤਾ ਤੇ ਉਹ ਵੀ ਨਹੀਂ ਹੱਥ ਆਇਆ, ਮੇਰਾ ਪਿਓ ਵੀ ਹੱਥ ਨਹੀਂ ਆਇਆ ਮੇਰੀ ਮਾਂ ਦੇ, ਸਾਡਾ ਪਰਿਵਾਰ ਹੀ ਰੁਲ ਗਿਆ, ਭਰਾ ਮੇਰਾ ਛੋਟਾ ਗਾ।
ਹੂੰ ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਐਂ ਗਮਾਂ 'ਚ ਮਨਜੀਤ ਡੁੱਬੀ ਰਹਿੰਦੀ ਸੀ ਤੇ ਸੱਸ ਇਹ ਗੱਲ ਨੂੰ ਲੈ ਕੇ ਬਹੁਤ ਚਿੰਤਾ 'ਚ ਸੀ ਕਿ ਨਵਾਂ ਵਿਆਹ ਹੋਇਆ, ਹਲੇ ਵਿਆਹ ਨੂੰ ਥੋੜਾ ਸਮਾਂ ਹੋਇਆ, ਚਾਅ ਲਾੜ ਵੀ ਸ਼ਗਨ ਵੀ ਪੂਰੇ ਨਹੀਂ ਹੋਏ, ਤੇ ਇੱਕ ਸੱਸਾਂ ਨੂੰ ਇਹ ਵੀ ਹੁੰਦਾ ਕਿ ਛੇਤੀ ਸਾਨੂੰ ਹੁਣ ਖੁਸ਼ਖਬਰੀ ਮਿਲ ਜੇ ਕਿ ਪੋਤਾ ਜਾਂ ਪੋਤੀ ਸਾਨੂੰ ਹੁਣ ਸਾਡੇ ਨੂੰਹ ਪੁੱਤ ਦੇ ਦੇਣ।
ਹੂੰ ਹੂੰ ਹੂੰ
ਫਿਰ ਸੱਸ ਨੇ ਮਨਜੀਤ ਕੋਲ ਇਹ ਗੱਲ ਵੀ ਕਰਨੀ ਵੀ ਕਦੋਂ ਤੁਸੀਂ ਖੁਸ਼ਖਬਰੀ ਦੇਣੀ ਆ, ਆਪਣੇ ਘਰ 'ਚ ਕਦੋਂ ਖੁਸ਼ੀਆਂ ਆਉਣਗੀਆਂ।
ਹੂੰ
ਪਰ ਮਨਜੀਤ ਇਹ ਸਾਰੀਆਂ ਗੱਲਾਂ ਨੂੰ ਇਗਨੋਰ ਕਰ ਦਿੰਦੀ ਸੀ। ਮਨਜੀਤ ਆਪਣੇ ਆਪ ਦੇ ਵਿੱਚ ਰੋਂਦੀ ਰਹਿੰਦੀ ਸੀ।
ਹੂੰ ਹੂੰ
ਸਾਲ ਲੰਘਿਆ, ਦੋ ਸਾਲ ਲੰਘੇ, ਉਹ ਘਰ ਦੇ ਵਿੱਚ ਕੋਈ ਖੁਸ਼ੀ ਦੀ ਖਬਰ ਨਹੀਂ ਆਈ।
ਹੂੰ
ਮਨਜੀਤ ਨੂੰ ਬਹੁਤ ਡਾਕਟਰਾਂ ਨੂੰ ਦਿਖਾਇਆ ਜਾਂਦਾ, ਉਹਦਾ ਇਲਾਜ ਚੱਲਦਾ, ਪਰ ਡਾਕਟਰ ਵੀ ਹੱਥ ਖੜੇ ਕਰ ਦਿੰਦੇ ਕਿ ਇਹ ਕਦੇ ਮਾਂ ਨਹੀਂ ਬਣ ਸਕਦੀ।
ਹੂੰ ਹੂੰ
ਤੁਸੀਂ ਇਹ ਦੇਖੋ ਕਿ ਮਨਜੀਤ ਦੇ ਦੁੱਖਾਂ ਦੇ ਪਹਾੜ ਕਿੰਨੇ ਟੁੱਟੇ।
ਹੂੰ ਪਹਿਲਾਂ ਬਾਪ ਦਾ ਦੁੱਖ, ਫਿਰ ਅੱਗੇ ਔਲਾਦ ਨਾ ਹੋਣ ਦਾ
ਪਹਿਲਾਂ ਬਾਪ ਤੁਰ ਗਿਆ, ਔਲਾਦ ਨਾ ਹੋਣ ਦਾ ਦੁੱਖ, ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ।
ਹੂੰ
ਉਹ ਪਹਿਲਾਂ ਮਸਾਂ ਪਿਓ ਦੇ ਗਮ ਚੋਂ ਬਾਹਰ ਆਈ ਹੁੰਦੀ ਆ ਤੇ ਜਦੋਂ ਇਹ ਖਬਰ ਸੁਣਨ ਨੂੰ ਮਿਲਦੀ ਹੈ, ਇੱਕ ਔਰਤ ਲਈ ਸਭ ਤੋਂ ਵੱਡੀ ਸਜ਼ਾ ਜਿਹਦੇ 'ਚੋਂ ਕੁਝ ਵੀ ਨਹੀਂ ਕਰ ਸਕਦੀ ਹੈਗੀ, ਕਿ ਉਹ ਮਾਂ ਨਹੀਂ ਬਣ ਸਕਦੀ ਹੈਗੀ।
ਹੂੰ
ਮਨਜੀਤ ਨੂੰ ਨਿਹਾਲ ਫਿਰ ਵੀ ਹੌਸਲਾ ਦਿੰਦਾ ਕਿ ਕੋਈ ਗੱਲ ਨਹੀਂ, ਆਪਾਂ ਬੱਚਾ ਗੋਦ ਲੈ ਲਾਂਗੇ।
ਹੂੰ ਹੂੰ।
ਮਨਜੀਤ ਇਹੀ ਸੋਚਾਂ ਫਿਕਰਾਂ 'ਚ ਰਹਿੰਦੀ ਕਿ ਮੇਰਾ ਕੀ ਬਣੂਗਾ, ਚਲੋ ਮੇਰੇ ਨਾਲ ਇਹ ਪਰਿਵਾਰ ਵੀ ਸਜ਼ਾ ਭੁਗਤ ਰਿਹਾ। ਹਾਲਾਂਕਿ ਮਨਜੀਤ ਦੇ ਪਰਿਵਾਰ ਨੇ, ਮਨਜੀਤ ਦੇ ਸਹੁਰੇ ਪਰਿਵਾਰ ਨੇ ਕਦੇ ਵੀ ਮਨਜੀਤ ਦਾ ਵਿਰੋਧ ਨਹੀਂ ਸੀ ਕੀਤਾ ਕਿ ਤੂੰ ਸਾਨੂੰ ਬੱਚਾ ਨਹੀਂ ਦੇ ਪਾ ਰਹੀ ਹੈਗੀ। ਪਰ ਮਨਜੀਤ ਆਪਣੀਆਂ ਸੋਚਾਂ ਦੇ ਵਿੱਚ ਇਹ ਸੋਚਦੀ ਸੀ ਕਿ ਕਿਉਂ ਨਾ ਮੈਂ ਨਿਹਾਲ ਦਾ ਵਿਆਹ ਕਰਾ ਦੇਵਾਂ ਆਪ, ਆਪਣੀ ਰਿਸ਼ਤੇਦਾਰੀ 'ਚੋਂ ਕੋਈ ਕੁੜੀ ਲੈ ਆਵਾਂ, ਕਿ ਇੰਨਾ ਚੰਗਾ ਪਰਿਵਾਰ ਹੈ, ਜੇ ਮੇਰੇ ਕਰਕੇ ਇਹ ਪਰਿਵਾਰ ਕਿਉਂ ਸਜ਼ਾ ਭੁਗਤੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਉਹ ਇਹੀ ਗੱਲ ਨਿਹਾਲ ਨਾਲ ਕਰਦੀ ਹੈ, ਜਾਣੀ ਆਪਣੇ ਪਤੀ ਨਾਲ ਕਰਦੀ ਹੈ ਕਿ ਜੇ ਆਪਾਂ ਤੁਹਾਡਾ ਦੂਸਰਾ ਵਿਆਹ ਕਰ ਲਈਏ।
ਹੂੰ ਹੂੰ
ਤਾਂ ਨਿਹਾਲ ਆਪਣੀ ਪਤਨੀ ਨੂੰ ਨਾ ਕਰ ਦਿੰਦਾ ਕਿ ਨਹੀਂ, ਅੱਜ ਤਾਂ ਤੂੰ ਇਹ ਗੱਲ ਕਰਤੀ, ਅੱਗੇ ਤੋਂ ਨਾ ਕਰੀਂ।
ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ ਆ। ਉਹ ਇਹ ਵੀ ਕਹਿੰਦਾ ਵੀ ਫਿਰ ਕੀ ਹੋ ਜਾਊਗਾ ਜੇ ਬੱਚਾ ਨਹੀਂ ਹੋਇਆ, ਤਾਂ ਬਹੁਤ ਸਾਰੇ ਲੋਕ ਨੇ ਕਹਿੰਦਾ ਜਿਹੜੇ ਬੱਚਾ ਗੋਦ ਲੈ ਲੈਂਦੇ ਆ, ਆਪਾਂ ਕੋਈ ਬੱਚਾ ਗੋਦ ਲੈ ਲਾਂਗੇ।
ਹੂੰ
ਪਰ ਮਨਜੀਤ ਦੀ ਪਤਾ ਨਹੀਂ ਕੀ ਸੋਚ ਸੀ, ਉਹ ਇਹ ਸੋਚਦੀ ਸੀ ਕਿ ਇਹ ਘਰ ਦੇ ਵਿੱਚ ਬਾਲੀ ਵਾਰਸ ਆਪਣੇ ਖੂਨ ਦੀ ਹੋਣਾ ਚਾਹੀਦਾ, ਤੁਹਾਡਾ ਖੂਨ ਹੋਵੇ।
ਹੂੰ ਕਿਉਂਕਿ ਸਾਡੇ ਸਮਾਜ ਦੀ ਇਹ ਇੱਕ ਰਵਾਇਤ ਚੱਲੀ ਆ ਰਹੀ ਹੈ ਨਾ ਕਿ ਖੂਨ ਆਪਣਾ ਹੀ ਹੋਵੇ।
ਬਿਲਕੁਲ।
ਹੂੰ
ਤੇ ਮਨਜੀਤ ਇਹੀ ਸੋਚਦੀ ਰਹਿੰਦੀ ਸੀ। ਤੇ ਫਿਰ ਉਸ ਤੋਂ ਥੋੜੇ ਸਮੇਂ ਬਾਅਦ ਇੱਕ ਹੋਰ ਵੱਡਾ ਦੁੱਖਾਂ ਦਾ ਪਹਾੜ ਇਹ ਪਰਿਵਾਰ ਤੇ ਡਿੱਗਣਾ ਹੁੰਦਾ।
ਹੂੰ
ਨਿਹਾਲ ਇੱਕ ਦਿਨ ਸਾਈਕਲ ਤੇ ਆਪਣੇ ਖੇਤ ਵੱਲ ਨੂੰ ਜਾ ਰਿਹਾ ਹੁੰਦਾ ਤੇ ਰਾਸਤੇ 'ਚ ਦੋ ਢੱਠੇ ਆਪਸ 'ਚ ਭਿੜ ਰਹੇ ਹੁੰਦੇ ਆ।
ਹੂੰ
ਤਾਂ ਨਿਹਾਲ ਦੂਰੋਂ ਉਹ ਢੱਠਿਆਂ ਨੂੰ ਦੇਖ ਕੇ ਰੁਕ ਜਾਂਦਾ ਤੇ ਸਾਈਕਲ ਤੋਂ ਉਤਰ ਜਾਂਦਾ ਤੇ ਉੱਥੋਂ ਬਚ ਕੇ ਨਿਕਲਣ ਦੀ ਕੋਸ਼ਿਸ਼ ਕਰਦਾ, ਪਰ ਉਹ ਦੋ ਢੱਠੇ ਭਿੜਦੇ ਭਿੜਦੇ ਨਾਲ ਹੀ ਇੱਕ ਨਹਿਰ ਜਾਰੀ ਹੁੰਦੀ ਹੈ, ਪੱਕੀ ਨਹਿਰ।
ਹੂੰ ਹੂੰ
ਤੇ ਉਹ ਦੋ ਭਿੜਦੇ ਭਿੜਦੇ ਢੱਠੇ ਨਿਹਾਲ ਨੂੰ ਆਪਣੀ ਚਪੇਟ ਦੇ ਵਿੱਚ ਲੈ ਲੈਂਦੀ ਹੈ, ਆਪਣੀ ਟੱਕਰ ਦੇ ਵਿੱਚ ਲੈ ਲੈਂਦੇ ਆ ਤੇ ਉਹਨੂੰ ਪਟਕਾ ਕੇ ਉਹ ਨਹਿਰ ਦੇ ਵਿੱਚ ਸੁੱਟ ਦਿੰਦੇ ਆ। ਤੇ ਮਾੜੀ ਕਿਸਮਤ ਕਿ ਉਹ ਨਹਿਰ ਵੀ ਸੁੱਕੀ ਹੁੰਦੀ ਆ ਉਸ ਦਿਨ।
ਹੂੰ
ਪੱਕੀ ਨਹਿਰ ਇੱਟਾਂ ਦੀ, ਤੇ ਨਿਹਾਲ ਉਹ ਨਹਿਰ ਦੇ ਵਿੱਚ ਪਟਕਾ ਕੇ ਡੇਗਦੇ ਆ। ਪਹਿਲਾਂ ਉਹ ਟੱਕਰ ਦੇ ਵਿੱਚ ਆਉਂਦਾ ਤੇ ਫਿਰ ਉਹ ਨਹਿਰ ਦੇ ਵਿੱਚ ਡਿੱਗਦਾ।
ਹੂੰ
ਤਾਂ ਫਿਰ ਪਿੰਡ 'ਚ ਰੌਲਾ ਪੈ ਜਾਂਦਾ ਕਿ ਨਿਹਾਲ ਨੂੰ ਟੱਕਰ ਮਾਰਤੀ, ਨਿਹਾਲ ਬਚਿਆ ਮਰਿਆ ਇਹ ਨਹੀਂ ਪਤਾ। ਪਿੰਡ ਦੇ ਲੋਕ ਭੱਜਣੇ ਸ਼ੁਰੂ ਹੋ ਜਾਂਦੇ ਆ ਨਹਿਰ ਵੱਲ ਨੂੰ।
ਹੂੰ
ਤਾਂ ਫਿਰ ਉਹ ਨਹਿਰ ਦੇ ਵਿੱਚੋਂ ਨਿਹਾਲ ਨੂੰ ਜ਼ਖਮੀ ਪਏ ਨੂੰ ਕੱਢਦੇ ਆ।
ਹੂੰ
ਜਦੋਂ ਮਨਜੀਤ ਨੂੰ ਪਤਾ ਲੱਗਦਾ ਕਿ ਨਿਹਾਲ ਨੂੰ ਦੋ ਢੱਠਿਆਂ ਨੇ ਟੱਕਰ ਮਾਰੀ, ਤਾਂ ਮਨਜੀਤ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ।
ਹੂੰ ਹੂੰ
ਪਿੰਡ ਦੇ ਲੋਕ ਉਹ ਨਹਿਰ ਚੋਂ ਜਾ ਕੇ ਨਿਹਾਲ ਨੂੰ ਕੱਢਦੇ ਆ, ਨਿਹਾਲ ਨੂੰ ਉਠਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਨਿਹਾਲ ਨਹੀਂ ਖੜਾ ਹੋ ਪਾਉਂਦਾ, ਉਹਨੂੰ ਕੋਈ ਸੁਰਤ ਨਹੀਂ ਹੁੰਦੀ, ਉਹ ਖੂਨ ਨਾਲ ਲੱਥ-ਪੱਥ ਹੋਇਆ ਹੁੰਦਾ। ਹਸਪਤਾਲ ਪਿੰਡ ਦੇ ਲੋਕ ਲੈ ਕੇ ਜਾਂਦੇ ਆ ਤੇ ਮਨਜੀਤ ਵੀ ਪਿੱਛੇ ਪਿੱਛੇ ਆ, ਲੋਕਾਂ ਦੀਆਂ ਮਿੰਨਤਾਂ ਕਰਦੀ ਹੈ ਕਿ ਮੈਨੂੰ ਇੱਕ ਵਾਰ ਦਿਖਾ ਦਿਓ, ਮੈਨੂੰ ਨਾਲ ਲੈ ਚੱਲੋ ਹਸਪਤਾਲ ਦੇ ਵਿੱਚ।
ਹੂੰ
ਤੇ ਜਦੋਂ ਇਲਾਜ ਚੱਲਦਾ ਤਾਂ ਫਿਰ ਡਾਕਟਰ ਦੱਸਦੇ ਆ ਕਿ ਇਹ ਹੁਣ ਕਦੇ ਵੀ ਪੈਰਾਂ ਤੇ ਖੜਾ ਨਹੀਂ ਹੋ ਸਕਦਾ।
ਹੂੰ ਹੂੰ
ਸਪਾਈਨਲ ਕੋਰਡ ਇੰਜਰੀ ਹੈ, ਜਾਣੀ ਰੀੜ੍ਹ ਦੀ ਹੱਡੀ ਤੇ ਐਸੀ ਸੱਟ ਵੱਜੀ ਕਿ ਉਹ ਆਪਣੇ ਪੈਰਾਂ ਤੇ ਚੱਲ ਨਹੀਂ ਸਕਦਾ।
ਹੂੰ
ਇਹ ਹੋ ਸਕਦਾ ਜੇ ਚੱਲ ਸਕਦਾ ਤਾਂ ਇਹ ਹੋ ਸਕਦਾ ਮਹੀਨੇ ਨੂੰ ਉੱਠ ਖੜੇ, ਇਹ ਹੋ ਸਕਦਾ ਇਹਨੂੰ ਸਾਲਾਂ ਦੇ ਸਾਲ ਵੀ ਲੱਗ ਸਕਦੇ।
ਹੂੰ
ਤਾਂ ਮਨਜੀਤ ਨਿਹਾਲ ਨੂੰ ਛੁੱਟੀ ਦਵਾ ਕੇ ਘਰੇ ਲਿਆਉਂਦੀ ਆ।
ਹੂੰ
ਬਹੁਤ ਸਮਾਂ ਇਲਾਜ ਚੱਲਦਾ ਰਹਿੰਦਾ।
ਹੂੰ
ਤਾਂ ਮਨਜੀਤ ਇਹ ਸੋਚਦੀ ਸੀ ਕਿ ਜਿਵੇਂ ਮੇਰੇ ਪਿਓ ਦੀ ਸੇਵਾ ਮੇਰੀ ਮਾਂ ਨੇ ਕਰੀ, ਮੈਂ ਵੀ ਆਪਣੇ ਪਤੀ ਦੀ ਸੇਵਾ ਉਵੇਂ ਕਰਾਂ।
ਹੂੰ
ਮਨਜੀਤ ਨਿਹਾਲ ਦੇ ਮੰਜੇ ਨਾਲ ਸਾਰਾ ਦਿਨ ਲੱਗੀ ਰਹਿੰਦੀ, ਉਹਦੀ ਸੇਵਾ ਕਰਦੀ ਰਹਿੰਦੀ।
ਹੂੰ
ਜਦੋਂ ਰੀੜ੍ਹ ਦੀ ਹੱਡੀ ਤੇ ਕੋਈ ਵੀ ਸੱਟ ਵੱਜੀ ਹੋਵੇ ਨਾ, ਜਦੋਂ ਬੰਦਾ ਖੜ ਨਾ ਸਕਦਾ ਹੋਵੇ ਤਾਂ ਉਹਦਾ ਪਿੱਛੋਂ ਸਰੀਰ ਗਲਣਾ ਸ਼ੁਰੂ ਹੋ ਜਾਂਦਾ।
ਹੂੰ
ਨਿਹਾਲ ਨਾਲ ਉਹੀ ਹੋਣਾ ਸ਼ੁਰੂ ਹੋਇਆ ਕਿ ਉਹਦਾ ਸਰੀਰ ਪਿੱਛੋਂ ਗਲਣਾ ਸ਼ੁਰੂ ਹੋ ਗਿਆ।
ਹੂੰ ਹੂੰ
ਡਾਕਟਰਾਂ ਕੋਲੇ ਲੈ ਕੇ ਜਾਣਾ, ਕੋਈ ਡਾਕਟਰ ਵੱਡੇ ਤੋਂ ਵੱਡਾ ਇਹ ਪਰਿਵਾਰ ਨੇ ਨਹੀਂ ਛੱਡਿਆ ਸੀ, ਕਿਉਂਕਿ ਇਕਲੌਤਾ ਪੁੱਤ ਸੀ, ਜ਼ਮੀਨ ਚੰਗੀ ਸੀ ਕਿ ਸ਼ਾਇਦ ਠੀਕ ਹੋ ਜੇ।
ਆਦਮੀ ਹਰ ਬਾਹ ਲਾਉਂਦਾ ਕਿ ਬਚਾਅ ਹੋ ਜੇ ਜ਼ਿੰਦਗੀ ਦਾ।
ਬਿਲਕੁਲ। ਸਾਰੀ ਜ਼ਮੀਨ ਉਹੀ ਜਿਹੜਾ ਕੁਝ ਪੇਕੇ ਪਰਿਵਾਰ 'ਚ ਮਨਜੀਤ ਨੇ ਦੇਖਿਆ ਸੀ ਉਹੀ ਸਹੁਰੇ ਵਾਪਰਨ ਲੱਗੇ।
ਹੂੰ
ਜਿਵੇਂ ਪਿੱਛੇ ਉਹਦੀ ਮਾਂ ਨੇ ਜ਼ਮੀਨ ਵੇਚ ਕੇ ਉਹਦੇ ਬਾਪ ਤੇ ਲਾਈ ਸੀ, ਉਵੇਂ ਮਨਜੀਤ ਦੇ ਸਹੁਰੇ ਪਰਿਵਾਰ ਨੇ ਵੇਚ ਕੇ ਜ਼ਮੀਨ ਨਿਹਾਲ ਦੇ ਉੱਤੇ ਲਾਉਣੀ ਸ਼ੁਰੂ ਕਰਤੀ।
ਹੂੰ
ਇਹ ਇਲਾਜ ਇੰਨੇ ਮਹਿੰਗੇ ਹੁੰਦੇ ਆ ਕਿ ਇਲਾਜ ਚੱਲਦੇ ਰਹੇ, ਹਰ ਵਾਰ ਇਹੀ ਆਸ ਕਿ ਕੋਈ ਗੱਲ ਨਹੀਂ ਹੋ ਜਾਊਗਾ ਠੀਕ। ਹਰ ਡਾਕਟਰ ਕੋਲੇ ਜਾਣਾ, ਹਰ ਨੇ ਇਹੀ ਕਹਿ ਦੇਣਾ ਕੋਈ ਗੱਲ ਨਹੀਂ ਹੋ ਜਾਊਗਾ ਠੀਕ।
ਹੂੰ ਹੂੰ
ਫਿਰ ਵੀ ਨਿਹਾਲ ਠੀਕ ਨਹੀਂ ਹੋਇਆ। ਨਿਹਾਲ ਤੇ ਵੇਚ ਵੱਟ ਕੇ ਉਹਦੇ ਮਾਪਿਆਂ ਨੇ ਸਾਰਾ ਕੁਝ ਲਾਤਾ, ਪਰ ਫਿਰ ਵੀ ਨਿਹਾਲ ਨਹੀਂ ਠੀਕ ਹੋਇਆ।
ਹੂੰ
ਤੇ ਫਿਰ ਜ਼ਮੀਨ ਵੀ ਹੱਥੋਂ ਗਈ, ਤੇ ਫਿਰ ਇੱਕ ਦਿਨ ਦੀ ਗੱਲ ਹੈ ਕਿ ਚਲੋ ਬੰਦਾ ਸਬਰ ਕਰ ਲੈਂਦਾ ਕਿ ਚਲੋ ਮੰਜੇ ਤੇ ਤਾਂ ਪਿਆ, ਤੇ ਮਾਂ ਲਈ ਇਹ ਚੀਜ਼ਾਂ ਬਰਦਾਸ਼ਤ ਕਰਨੀਆਂ ਬਹੁਤ ਔਖੀਆਂ ਹੁੰਦੀਆਂ ਨੇ।
ਹੂੰ, ਸਾਹਮਣੇ ਤਾਂ ਹੈ। ਹੂੰ।
ਤਾਂ ਇੱਕ ਦਿਨ ਸਵੇਰੇ ਜਦੋਂ ਮਨਜੀਤ ਆਪਣੀ ਸੱਸ ਨੂੰ ਚਾਹ ਫੜਾਉਣ ਜਾਂਦੀ ਆ, ਤਾਂ ਉਹ ਆਪਣੀ ਸੱਸ ਨੂੰ ਹਿਲਾਉਂਦੀ ਆ ਕਿ ਬੇਬੇ ਜੀ ਉੱਠ ਕੇ ਚਾਹ ਪੀ ਲਓ।
ਹੂੰ। ਹੂੰ।
ਉਹਦੀ ਸੱਸ ਨਹੀਂ ਉੱਠਦੀ।
ਹੂੰ।
ਤਾਂ ਫਿਰ ਜਦੋਂ ਉਹ ਉਹਦੇ ਮੂੰਹ ਤੋਂ ਚਾਦਰ ਲਾਹੁੰਦੀ ਆ ਤਾਂ ਫਿਰ ਪਤਾ ਲੱਗਦਾ ਕਿ ਉਹਦੀ ਸੱਸ ਇਸ ਦੁਨੀਆ ਤੋਂ ਜਾ ਚੁੱਕੀ ਹੈ ਪੁੱਤ ਦੇ ਗਮ 'ਚ।
ਹੂੰ। ਓ।
ਤਾਂ ਫਿਰ ਇਹ ਪਰਿਵਾਰ ਲਈ ਇੱਕ ਵੱਡੀ ਵਿਪਤਾ ਖੜ੍ਹੀ ਹੁੰਦੀ ਆ ਕਿ ਹੋਰ ਕਿੰਨੇ ਕੁ ਸਬਰ ਪਰਖਣੇ ਆ।
ਹੂੰ। ਹੂੰ।
ਪੁੱਤ ਮੰਜੇ 'ਤੇ ਪਿਆ, ਮਾਂ ਪੁੱਤ ਦੇ ਵਿਯੋਗ 'ਚ ਇਹ ਦੁਨੀਆ ਛੱਡ ਗਈ ਅਤੇ ਘਰ ਦੇ ਵਿੱਚ ਸਿਰਫ ਮਨਜੀਤ, ਨਿਹਾਲ ਅਤੇ ਉਹਦਾ ਸਹੁਰਾ ਰਹਿ ਗਏ।
ਹੂੰ। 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 ਹੂੰ।
ਘਰ ਦੇ ਵਿੱਚ ਬਚਿਆ ਵੀ ਕੁਛ ਨਹੀਂ, ਵੇਚ ਵੱਟ ਕੇ ਸਾਰਾ ਕੁਛ ਨਿਹਾਲ 'ਤੇ ਲਾਤਾ, ਪਰ ਇਹ ਪਰਿਵਾਰ ਦੇ ਪੱਲੇ ਅਜੇ ਵੀ ਸਬਰ।
ਹੂੰ। ਹੂੰ।
ਮਨਜੀਤ ਦਾ ਸਹੁਰਾ ਮਨਜੀਤ ਨਾਲ ਆਪ ਰਸੋਈ 'ਚ ਕੰਮ ਕਰਾਉਂਦਾ ਕਿ ਘਰ ਦੇ ਵਿੱਚ ਕੋਈ ਔਰਤ ਨਹੀਂ ਬਚੀ, ਇਹ ਮੇਰੇ ਪੁੱਤ ਦੀ ਸੇਵਾ ਵੀ ਕਰਦੀ ਆ, ਸਾਰਾ ਦਿਨ ਡੰਗਰਾਂ ਨਾਲ ਡੰਗਰ ਹੋਈ ਰਹਿੰਦੀ ਆ, ਅਤੇ ਵੀ ਇਹਦੇ ਨਾਲ ਮੈਂ ਕੋਈ ਹੈਲਪ ਕਰਾਦਾ, ਇਹਦੇ ਨਾਲ ਕੋਈ ਸਹਾਇਤਾ ਕਰਾਦਾ, ਇੰਨਾ ਚੰਗਾ ਉਹਦਾ ਸਹੁਰਾ ਸੀ।
ਹੂੰ। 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 ਕਿੰਨੀ ਵੱਡੀ ਗੱਲ ਆ ਕਿ ਇੱਕ ਸਹੁਰਾ ਬਾਪ ਦਾ ਤੇ ਮਾਂ ਦਾ ਫਰਜ਼ ਅਦਾ ਕਰ ਰਿਹਾ।
ਬਿਲਕੁਲ।
ਹੂੰ।
ਤਾਂ ਫਿਰ ਕਦੇ ਕਦੇ ਮਨਜੀਤ 'ਤੇ ਉਹਦੇ ਸਹੁਰੇ ਨੂੰ ਤਰਸ ਆਉਣਾ, ਕਦੇ ਕਦੇ ਮਨਜੀਤ ਨੂੰ ਆਪਣੇ ਸਹੁਰੇ 'ਤੇ ਤਰਸ ਆਉਣਾ।
ਹੂੰ। ਹੂੰ।
ਦੋਨਾਂ ਨੂੰ ਇੱਕ ਦੂਜੇ ਤਰਸ ਆਉਂਦਾ ਸੀ ਕਿ ਇਹ ਕਿਹੋ ਜਿਹੀ ਜੂਨ ਲਿਖਤੀ।
ਹੂੰ।
ਤਾਂ ਫਿਰ ਨਵਾਂ ਡਾਕਟਰ ਕੋਈ ਲੱਭਦੇ ਆ, ਤਾਂ ਫਿਰ ਉਹ ਡਾਕਟਰ ਕਹਿੰਦੇ ਕਿ ਮੈਂ ਸੈੱਟ ਕਰ ਦੂੰਗਾ, ਮੈਂ ਠੀਕ ਕਰ ਦੂੰਗਾ। ਤਾਂ ਫਿਰ ਘਰ ਦੇ ਵਿੱਚ ਸਿਰਫ ਮੱਝਾਂ ਬਚੀਆਂ ਹੁੰਦੀਆਂ ਨੇ ਅਤੇ ਇਹ ਪਰਿਵਾਰ ਆਪਣੀਆਂ ਮੱਝਾਂ ਵੀ ਵੇਚ ਦਿੰਦਾ, ਆਪਣਾ ਘਰ ਬਾਰ ਵੀ ਗਹਿਣੇ ਰੱਖ ਦਿੰਦਾ ਕਿ ਸਾਡੇ ਪੁੱਤ ਦਾ ਇਲਾਜ ਹੋ ਜੇ।
ਹੂੰ। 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 ਹੂੰ।
ਪਰ ਨਿਹਾਲ ਫਿਰ ਵੀ ਠੀਕ ਨਹੀਂ ਹੁੰਦਾ।
ਹੂੰ।
ਹੁਣ ਦਾਅ 'ਤੇ ਲਾਉਣ ਨੂੰ ਕੁਛ ਰਹੀ ਨਹੀਂ ਸੀ।
ਬਿਲਕੁਲ।
ਤਾਂ ਫਿਰ ਸਹੁਰੇ ਦੇ ਇੱਕ ਦਿਨ ਦਿਮਾਗ 'ਚ ਖਿਆਲ ਆਉਂਦਾ ਵੀ ਮੇਰੇ ਪੁੱਤ ਦੀ ਦਿਨੋਂ ਦਿਨ ਹਾਲਤ ਨਾਜ਼ੁਕ ਹੁੰਦੀ ਜਾ ਰਹੀ ਆ, ਬਹੁਤ ਡਾਕਟਰਾਂ ਨੂੰ ਦਿਖਾ ਲਿਆ, ਸਾਰਾ ਕੁਛ ਵੇਚ ਵੱਟ ਕੇ ਲਾਤਾ, ਵੀ ਜੇ ਖੁਦਾ ਨਾ ਖਾਸਤਾ ਕੱਲ੍ਹ ਨੂੰ ਮੇਰੇ ਪੁੱਤ ਨੂੰ ਕੁਛ ਹੋ ਗਿਆ ਤਾਂ ਇਹ ਜਵਾਨ ਮੇਰੀ ਨੂੰਹ ਦਾ ਕੀ ਬਣੂਗਾ?
ਹੂੰ। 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 ਹੂੰ।
ਮੇਰਾ ਇਕਲੌਤਾ ਪੁੱਤ ਆ, ਮੈਂ ਇਹਦੀ ਜ਼ਿੰਦਗੀ ਕਿਉਂ ਖਰਾਬ ਕਰ ਰਿਹਾ?
ਹੂੰ।
ਬਹੁਤ ਸਾਲ ਉਡੀਕ ਲਈ, ਬਹੁਤ ਸਾਲ ਇਹਨੇ ਸੇਵਾ ਕਰ ਲਈ ਮੇਰੇ ਪੁੱਤ ਦੀ, ਵੀ ਮੈਨੂੰ ਕੁਛ ਸੋਚਣਾ ਚਾਹੀਦਾ ਇਨਸਾਨੀਅਤ ਨਾਤੇ।
ਹੂੰ। ਹੂੰ।
ਅਤੇ ਉਹਦਾ ਜਿਗਰਾ ਦੇਖੋ ਕਿ ਪੁੱਤ ਮੰਜੇ 'ਤੇ ਪਿਆ ਅਤੇ ਸਹੁਰਾ ਇਹ ਗੱਲ ਸੋਚ ਰਿਹਾ ਕਿ ਮੈਂ ਆਪਣੀ ਨੂੰਹ ਦਾ ਕੁਛ ਸੋਚਾਂ।
ਵੱਡੀ ਗੱਲ ਹੈ ਵੀ। ਉਹਨੇ ਕਿੰਨੀ ਵੱਡੀ ਔਰ ਚੰਗੀ ਗੱਲ ਹੈ ਕਿ ਕੋਈ ਉਹਨਾਂ ਹਾਲਾਤਾਂ 'ਚ ਵੀ ਬੇਗਾਨੀ ਧੀ ਬਾਰੇ ਸੋਚ ਰਿਹਾ।
ਬਿਲਕੁਲ।
ਹੂੰ।
ਤਾਂ ਫਿਰ ਉਹ ਇੱਕ ਦਿਨ ਸੁਤੇ ਸੁਭਾਅ ਆਪਣੀ ਨੂੰਹ ਨਾਲ ਗੱਲ ਕਰਦਾ ਕਿ ਪੁੱਤ ਜੇ ਕੱਲ੍ਹ ਨੂੰ ਕੁਛ ਨਿਹਾਲ ਨੂੰ ਹੋ ਗਿਆ ਤਾਂ ਫਿਰ ਕੀ ਹੋਊਗਾ?
ਹੂੰ। ਹੂੰ। ਹੂੰ।
ਤਾਂ ਮਨਜੀਤ ਰੋਣਾ ਸ਼ੁਰੂ ਕਰ ਦਿੰਦੀ ਆ।
ਹੂੰ।
ਤੂੰ ਕੀ ਸੋਚਿਆ ਕਹਿੰਦਾ।
ਹੂੰ।
ਉਹ ਕਹਿੰਦੀ ਇਹਨਾਂ ਨੂੰ ਕੁਛ ਨਹੀਂ ਹੋ ਸਕਦਾ ਹੈਗਾ।
ਹੂੰ।
ਅਤੇ ਪਿਓ ਦਾ ਹੌਸਲਾ ਹੀ ਨਹੀਂ ਪੈਂਦਾ ਹੈਗਾ ਕਿ ਅੱਗੇ ਕੋਈ ਗੱਲ ਕਰ ਸਕੇ।
ਹੂੰ।
ਫਿਰ ਉਹ ਪਿੰਡ ਦੇ ਆਪਣੇ ਕਿਸੇ ਮਿੱਤਰ ਨਾਲ ਗੱਲ ਕਰਦਾ ਵੀ ਯਾਰ ਮੈਂ ਇਹ ਸੋਚ ਰੱਖਦਾ ਵੀ ਕੱਲ੍ਹ ਨੂੰ ਮੇਰੇ ਪੁੱਤ ਨੂੰ ਕੁਛ ਹੋ ਗਿਆ, ਇਲਾਜ ਵੀ ਕਰਾ ਲਿਆ, ਦਿਨੋਂ ਦਿਨ ਇਹਦੀ ਹਾਲਤ ਖਰਾਬ ਹੁੰਦੀ ਜਾਂਦੀ ਮੇਰੇ ਪੁੱਤ ਦੀ, ਸਰੀਰ ਗਲਣਾ ਸ਼ੁਰੂ ਹੋ ਗਿਆ ਇਹਦਾ, ਲੱਤਾਂ ਸੁੱਕਣੀਆਂ ਇਹਦੀਆਂ ਸ਼ੁਰੂ ਹੋ ਗਈਆਂ।
ਹੂੰ। ਹੂੰ। ਹੂੰ।
ਵੀ ਇਹ ਜਵਾਨ ਧੀ ਦੀ ਮੈਂ ਕਿਉਂ ਜ਼ਿੰਦਗੀ ਰੋਲੀ ਆ, ਵੀ ਕਿਉਂ ਨਾ ਮੈਂ ਆਪਣੀ ਨੂੰਹ ਨੂੰ ਵਿਆਹ ਕੇ ਕਿਤੇ ਆਪਣੀ ਰਿਸ਼ਤੇਦਾਰੀ 'ਚ ਤੋਰ ਦਾਂ।
ਹੂੰ ਹੂੰ
ਮੈਂ ਮੁੱਕ ਗਿਆ, ਮੇਰਾ ਪੁੱਤ ਮੁੱਕ ਗਿਆ, ਇਹਦਾ ਕੌਣ ਹੈ ਇੱਥੇ? ਕੋਈ ਬੱਚਾ ਵੀ ਹੈ ਨਹੀਂ ਜਿਹਦੇ ਸਿਰ 'ਤੇ ਜ਼ਿੰਦਗੀ ਕੱਢ ਲੂਗੀ।
ਹੂੰ
ਤਾਂ ਉਹਦਾ ਦੋਸਤ ਵੀ ਇਹਨੂੰ ਇਹੀ ਸਲਾਹ ਦਿੰਦਾ ਕਿ ਤੇਰੀ ਸੋਚ ਚੰਗੀ ਆ, ਆਪਾਂ ਗੱਲ ਕਰਕੇ ਦੇਖ ਲੈਂਦੇ ਹਾਂ।
ਹੂੰ ਹੂੰ
ਪਿੰਡ ਦੇ ਸਿਆਣੇ, ਕੁਛ ਬੁੜੀਆਂ, ਕੁਛ ਬੰਦੇ ਮਨਜੀਤ ਨੂੰ ਸਮਝਾਉਣ ਆਉਂਦੇ ਆ, ਪਰ ਮਨਜੀਤ ਨਾ ਕਰ ਦਿੰਦੀ ਆ ਕਿ ਮੇਰਾ ਘਰ ਦੇ ਵਿੱਚ ਪਤੀ ਪਿਆ, ਤੁਸੀਂ ਇਹ ਗੱਲਾਂ ਕਰਦੇ ਹੋ।
ਹੂੰ ਹੂੰ
ਪਰ ਫਿਰ ਵੀ ਇਹ ਕਿੰਨਾ ਕੁ ਟਾਈਮ ਮਨਜੀਤ ਰੋਕਦੀ। ਫਿਰ ਉਸ ਤੋਂ ਬਾਅਦ ਮਨਜੀਤ ਦੇ ਪੇਕਿਆਂ ਕੋਲ ਇਹ ਗੱਲ ਜਾਂਦੀ ਆ।
ਹੂੰ
ਮਨਜੀਤ ਦਾ ਭਰਾ, ਮਨਜੀਤ ਦੀ ਮਾਂ, ਮਨਜੀਤ ਦੇ ਕੁਛ ਰਿਸ਼ਤੇਦਾਰ ਆਉਂਦੇ ਆ ਤੇ ਇਹ ਦਬਾਅ ਪਾਉਂਦੇ ਆ ਕਿ ਠੀਕ ਕਹਿ ਰਿਹਾ ਤੇਰਾ ਸਹੁਰਾ, ਜਿਵੇਂ ਕਹਿ ਰਿਹਾ, ਤੇਰੀ ਚੰਗੀ ਜ਼ਿੰਦਗੀ ਲਈ ਇਹ ਕਹਿ ਰਿਹਾ।
ਹੂੰ। ਹੂੰ ਹੂੰ ਬਿਲਕੁਲ।
ਫਿਰ ਵੀ ਮਨਜੀਤ ਨਹੀਂ ਮੰਨਦੀ।
ਹੂੰ
ਫਿਰ ਉਸ ਤੋਂ ਬਾਅਦ ਉਹ ਕਹਿੰਦੇ ਨਿਹਾਲ ਨਾਲ ਗੱਲ ਕਰ ਲਾ।
ਹੂੰ
ਨਿਹਾਲ ਦਿਲ ਤੇ ਪੱਥਰ ਰੱਖ ਕੇ ਇਹ ਕਹਿੰਦਾ ਹੈ ਕਿ ਜਿਵੇਂ ਮੇਰੇ ਮਾਂ ਪਿਓ ਕਹਿੰਦੇ ਆ, ਜਿਵੇਂ ਤੇਰੇ ਮਾਂ ਪਿਓ ਕਹਿੰਦੇ ਆ, ਜਿਵੇਂ ਉਹਨਾਂ ਦੀ ਖੁਸ਼ੀ ਆ ਉਵੇਂ ਕਰਦੇ।
ਹੂੰ ਹੂੰ
ਤੁਸੀਂ ਇਹ ਦੇਖੋ, ਜਿਉਂਦੇ ਜੀ ਇਹ ਦਿਲ ਤੇ ਪੱਥਰ ਰੱਖ ਕੇ ਕਹਿਣਾ ਕਿ ਤੂੰ ਕਿਤੇ ਹੋਰ ਵਿਆਹ ਕਰਾ ਲਾ, ਮੇਰੀ ਇਹ ਆਸ ਨਹੀਂ ਮੈਂ ਬਚਾਂ ਨਾ ਬਚਾਂ।
ਇਹਦੇ ਲਈ ਵੀ ਕਿੱਡਾ ਵੱਡਾ ਜਿਗਰਾ ਚਾਹੀਦਾ।
ਬਿਲਕੁਲ।
ਹੂੰ
ਫੇਰ ਮਨਜੀਤ ਭੱਬਾ ਮਾਰਦੀ ਆ, ਰੋਂਦੀ ਆ, ਇਹ ਕਹੇ ਜੀ ਸਜ਼ਾ, ਹੋਰ ਕਿੰਨੇ ਕੁ ਪ੍ਰਤੱਖ ਲੈਣੇ ਆ, ਹੋਰ ਕਿੰਨੀਆਂ ਕੁ ਸਜ਼ਾਵਾਂ ਦੇਣੀਆਂ ਨੇ, ਇਹ ਕਿਹੜੇ ਕਰਮਾਂ ਦੀ ਸਜ਼ਾ ਮੈਨੂੰ ਦੇਣਾ, ਜਦੋਂ ਛੋਟੀ ਹੁੰਦੀ ਤੂੰ ਮੈਂ ਇਹ ਦੁੱਖ ਮੁਸੀਬਤਾਂ ਦੇਖਦੀ ਆਉਣੀ ਆ, ਹਲੇ ਵੀ ਕੋਈ ਕਸਰ ਬਾਕੀ ਰਹਿ ਗਈ ਸੀ।
ਹੂੰ ਹੂੰ
ਰੱਬ ਨਾਲ ਬਹੁਤ ਗਿਲੇ ਸ਼ਿਕਵੇ ਕਰਦੀ ਆ।
ਹੂੰ
ਤੇ ਉਹ ਘਰ ਨੂੰ ਦੇਖਦੀ ਆ।
ਹੂੰ
ਤਾਂ ਫਿਰ ਥੋੜੇ ਸਮੇਂ ਬਾਅਦ ਹੀ ਪੁੱਛ ਦੱਸ ਕੇ ਇੱਕ ਹੋਰ ਰਿਸ਼ਤਾ ਆਉਂਦਾ ਮੁੰਡੇ ਦਾ।
ਹੂੰ
ਤੁਸੀਂ ਇਹ ਦੇਖੋ, ਜਿਹੜਾ ਮਨਜੀਤ ਲਈ ਰਿਸ਼ਤਾ ਆਉਂਦਾ, ਉਹ ਕਿਵੇਂ ਕੜੀ ਜੁੜਦੀ ਆ।
ਹੂੰ ਹੂੰ
ਇਧਰੋਂ ਨਿਹਾਲ ਦੀ ਕੋਈ ਆਸ ਨਹੀਂ ਹੈਗੀ ਬਚ ਜੂਗਾ, ਤੇ ਦੂਸਰੇ ਪਾਸੇ ਜਿਹੜੇ ਪਰਿਵਾਰ ਦਾ ਰਿਸ਼ਤਾ, ਜਾਣੀ ਇਹ ਜਿਹੜੇ ਮੁੰਡੇ ਦਾ ਮਨਜੀਤ ਨੂੰ ਰਿਸ਼ਤਾ ਆ ਰਿਹਾ ਹੁੰਦਾ, ਉਹਦਾ ਨਾਮ ਬਚਿੱਤਰ ਹੁੰਦਾ।
ਹੂੰ। ਹੂੰ
ਤੇ ਬਚਿੱਤਰ ਦੀ ਪਤਨੀ ਬੱਚੇ ਨੂੰ ਜਨਮ ਦੇਣ ਸਾਰ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਆ, ਮੁੱਕ ਜਾਂਦੀ ਆ।
ਹੂੰ
ਮਨਜੀਤ ਦੇ ਸਹੁਰੇ ਨੂੰ ਵੀ ਇਹ ਲੱਗਦਾ ਕਿ ਹਾਂ, ਇਹ ਲੋੜਵੰਦ ਪਰਿਵਾਰ ਆ, ਸ਼ਾਇਦ ਸਾਡੀ ਨੂੰਹ ਇੱਥੇ ਰੋਲੂ ਖੁਲੂਗੀ ਨਹੀਂ ਹੈਗੀ, ਇਹਨੂੰ ਸਾਂਭ ਕੇ ਰੱਖਣਗੇ, ਕਿਉਂਕਿ ਇਹਨਾਂ ਦੇ ਬੱਚੇ ਨੂੰ ਇੱਕ ਮਾਂ ਦੀ ਲੋੜ ਆ।
ਹੂੰ ਹੂੰ
ਫਿਰ ਉਹ ਇਹ ਸੋਚਦਾ ਕਿ ਮੈਂ ਇੰਨਾ ਸਵਾਰਥੀ ਨਹੀਂ ਹੋ ਸਕਦਾ ਕਿ ਮੈਂ ਆਪਣੇ ਪੁੱਤ ਕਰਕੇ ਆਪਣੀ ਨੂੰਹ ਨੂੰ ਬੰਨ੍ਹ ਕੇ ਬਿਠਾਈ ਰੱਖਾਂ ਇੱਥੇ, ਕਿ ਕੱਲ੍ਹ ਨੂੰ ਪੁੱਤ ਨੂੰ ਕੁਝ ਹੋ ਗਿਆ ਤਾਂ ਫਿਰ ਮੇਰੀ ਨੂੰਹ ਕਿੱਧਰਲੇ ਪਾਸੇ ਜਾਊਗੀ, ਮੈਂ ਆਪਣਾ ਸਵਾਰਥ ਨਾ ਦਿਖਾਵਾਂ ਇੱਥੇ।
ਹਾਂ ਹੂੰ ਹੂੰ
ਤਾਂ ਉਹ ਸਬਰ ਕਰਕੇ ਸਹੁਰਾ ਆਪਣੀ ਨੂੰਹ ਨੂੰ ਧੀ ਬਣਾ ਕੇ ਉਸੇ ਘਰ ਚੋਂ ਤੋਰਦਾ ਤੇ ਫਿਰ ਉਹ ਉਹ ਪਰਿਵਾਰ 'ਚ ਜਾਂਦੀ ਆ, ਪਰ ਮਨਜੀਤ ਦੀ ਰੂਹ ਫਿਰ ਵੀ ਇਸੇ ਪਰਿਵਾਰ 'ਚ ਹੁੰਦੀ।
ਹੂੰ
ਤੁਸੀਂ ਇਹ ਦੇਖੋ, ਉਸ ਵਕਤ ਨਿਹਾਲ ਦਾ ਕੀ ਹਾਲ ਹੁੰਦਾ ਹੋਊਗਾ, ਜਿਹੜਾ ਮੰਜੇ ਤੇ ਪਿਆ, ਬਿਮਾਰੀ ਨਾਲ ਵੀ ਜੂਝ ਰਿਹਾ, ਤੇ ਜਿਹੜੀ ਇਹ ਅੰਦਰਲੀ ਸੱਟ ਲੱਗੀ ਹੋਈ ਆ ਇਹਦੇ ਨਾਲ ਵੀ ਜੂਝ ਰਿਹਾ, ਬਸ ਵੀ ਕੋਈ ਹੈ ਨਹੀਂ।
ਹੂੰ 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 ਬਿਲਕੁਲ ਸਹੀ।
ਫਿਰ ਉਸ ਤੋਂ ਬਾਅਦ ਸਹੁਰਾ ਸਾਰੇ ਔਰਤਾਂ ਵਾਲੇ ਕੰਮ ਉਹਦੇ ਬਾਪ ਨੇ ਕਰਨੇ, ਚਾਹ, ਰੋਟੀ, ਆਪਣੇ ਪੁੱਤ ਦੀ ਸੇਵਾ ਮਨਜੀਤ ਦੇ ਸਹੁਰੇ ਨੇ ਕਰਨੀ।
ਹੂੰ
ਪਰ ਮਨਜੀਤ ਆਪਣੇ ਦੂਜੇ ਸਹੁਰੇ ਪਰਿਵਾਰ ਜਾ ਕੇ, ਜਾਣੀ ਪਚੱਤਰ ਨਾਲ ਵਿਆਹੇ ਜਾਣ ਤੋਂ ਬਾਅਦ ਵੀ ਇਹ ਪਰਿਵਾਰ ਦਾ, ਆਪਣੇ ਪਿਛਲੇ ਸਹੁਰੇ ਪਰਿਵਾਰ ਦਾ ਮੂੰਹ ਨਹੀਂ ਸੀ ਚੜ੍ਹਦੀ।
ਹੂੰ।
ਉਹਨੇ ਉਹੀ ਗੱਲਾਂ ਕਰਦੇ ਰਹਿਣਾ, ਕੱਲੀ ਬੈਠੀ ਨੇ ਆਪਣੇ ਪਿਛਲੇ ਸਹੁਰੇ ਪਰਿਵਾਰ ਦੀਆਂ, ਨਿਹਾਲ ਦੀਆਂ ਗੱਲਾਂ ਕਰਦੇ ਰਹਿਣਾ ਕੱਲੀ ਬੈਠੀ ਨੇ।
ਹੂੰ ਹੂੰ ਹੂੰ
ਤੇ ਸ਼ਾਇਦ ਬਚਿੱਤਰ ਨੂੰ ਇਹ ਚੀਜ਼ਾਂ ਬਰਦਾਸ਼ਤ ਨਹੀਂ ਸੀ ਹੁੰਦੀਆਂ ਕਿ ਮੇਰੇ ਨਾਲ ਵਿਆਹੀ ਗਈ, ਇਹ ਜ਼ਿਕਰ, ਇਹ ਗੱਲਾਂ ਕੱਲੀ ਬੈਠੀ ਉਹ ਪਰਿਵਾਰ ਦੀਆਂ ਕਰਦੀ ਰਹਿੰਦੀ ਹੈ, ਆਪਣੇ ਮੂੰਹ 'ਚ ਕੁਛ ਨਾ ਕੁਛ ਬੋਲਦੀ ਰਹਿੰਦੀ ਹੈ।
ਹੂੰ ਹੂੰ
ਫਿਰ ਉਸ ਤੋਂ ਬਾਅਦ ਇੱਕ ਦੋ ਵਾਰ ਮਨਜੀਤ ਆਪਣੇ ਪਿਛਲੇ ਸਹੁਰੇ ਪਰਿਵਾਰ ਵੀ ਆਉਂਦੀ ਰਹੀ ਹਾਲ ਚਾਲ ਪੁੱਛਣ, ਗੇੜਾ ਮਾਰਨ।
ਹੂੰ
ਤਾਂ ਹੌਲੀ ਹੌਲੀ ਬਚਿੱਤਰ ਨੂੰ ਇਹ ਗੱਲਾਂ ਕੱਚ ਵਾਂਗੂ ਚੁਭਣ ਲੱਗੀਆਂ।
ਹੂੰ
ਤਾਂ ਉਸ ਤੋਂ ਬਾਅਦ ਦੂਸਰੇ ਪਾਸੇ ਨਿਹਾਲ ਦਾ ਪਿਓ ਲੋਕਾਂ ਦੇ ਖੇਤਾਂ 'ਚ ਦਿਹਾੜੀਆਂ ਕਰਨ ਲੱਗ ਜਾਂਦਾ।
ਹੂੰ
ਇੱਕ ਦਿਨ ਦੀ ਗੱਲ ਹੈ ਕਿ ਨਿਹਾਲ ਦਾ ਪਿਓ ਖੇਤਾਂ 'ਚ ਪਾਣੀ ਲਾ ਰਿਹਾ ਸੀ, ਰਾਤ ਦੀ ਵਾਰੀ ਸੀ।
ਹੂੰ
ਤਾਂ ਉਹਨੂੰ ਨੀਂਦ ਆਈ ਹੁੰਦੀ ਹੈ ਥੱਕੇ ਟੁੱਟੇ ਨੂੰ, ਉਹ ਪੱਲੀ ਵਿਛਾ ਕੇ ਭੁੰਜੀ ਪੈ ਜਾਂਦਾ।
ਹੂੰ
ਤਾਂ ਉਹਨੂੰ ਸਵੇਰ ਨੂੰ ਪਤਾ ਲੱਗਦਾ ਕਿ ਸੱਪ ਡੱਸ ਜਾਂਦਾ।
ਹੂੰ
ਖੇਤ ਵਾਲੇ ਆ ਕੇ ਦੇਖਦੇ ਆ, ਜਿਹੜੇ ਮਾਲਕ ਹੁੰਦੇ ਆ, ਉਹਨੂੰ ਹਿਲਾਉਂਦੇ ਆ, ਬੁਲਾਉਂਦੇ ਆ ਕਿ ਚਾਹ ਦਾ ਵੇਲਾ ਹੋ ਗਿਆ, ਤੂੰ ਉੱਠ ਖੜ੍ਹ।
ਹੂੰ
ਪਰ ਨਹੀਂ ਉਹ ਉੱਠਦਾ, ਉਹਦੇ ਮੂੰਹ ਚੋਂ ਝੱਗ ਨਿਕਲਦੀ ਸੀ। ਤਾਂ ਫਿਰ ਇਹ ਪਤਾ ਲੱਗਦਾ ਕਿ ਇਹਨੂੰ ਕਿਸੇ ਜ਼ਹਿਰੀਲੀ ਚੀਜ਼ ਨੇ ਡੱਸ ਲਿਆ।
ਹੂੰ
ਤੇ ਦੂਸਰੇ ਪਾਸੇ ਨਿਹਾਲ ਮੰਜੇ 'ਤੇ ਪਿਆ ਆਪਣੇ ਪਿਓ ਨੂੰ ਉਡੀਕੀ ਜਾਂਦਾ ਕਿ ਮੇਰਾ ਪਿਓ ਆਊ, ਮੈਨੂੰ ਚਾਹ ਬਣਾ ਕੇ ਦੇਊਗਾ, ਉਹ ਰਾਤ ਦੀ ਵਾਰੀ ਸੀ ਕਿਉਂਕਿ।
ਨਹੀਂ। ਹੂੰ
ਫਿਰ ਨਿਹਾਲ ਨੂੰ ਪਿੰਡ ਦੇ ਲੋਕ ਇਹ ਖਬਰ ਦਿੰਦੇ ਆ ਕਿ ਤੇਰਾ ਪਿਓ ਮੁੱਕ ਗਿਆ, ਪਿਓ ਵੀ ਇਸ ਦੁਨੀਆ ਤੋਂ ਚਲਿਆ ਗਿਆ।
ਹੂੰ ਓਹੋ।
ਤੁਸੀਂ ਇਹ ਦੇਖੋ, ਪਰਮਾਤਮਾ ਇਹ ਪਰਿਵਾਰ ਦੇ ਹੀ ਦੁਸ਼ਮਣ ਬਣ ਕੇ ਬਹਿ ਗਿਆ।
ਹੂੰ
ਰੱਬ ਨੇ ਵੀ ਕੋਈ ਕਸਰ ਨਹੀਂ ਛੱਡੀ ਇਹ ਪਰਿਵਾਰ ਦੇ ਨਾਲ।
ਹੂੰ
ਫਿਰ ਉਸ ਤੋਂ ਬਾਅਦ ਪਰਮਾਤਮਾ ਜੇ ਸਾਡੇ ਨਾਲ ਕੁਛ ਮਾੜਾ ਕਰਦਾ ਤਾਂ ਸਾਡੇ ਨਾਲ ਚੰਗਾ ਵੀ ਕਰਦਾ। ਇਸ ਤੋਂ ਬਾਅਦ ਉਹਦੇ ਮਾਮੇ ਦੇ ਕੋਈ ਔਲਾਦ ਨਹੀਂ ਹੁੰਦੀ, ਨਿਹਾਲ ਦੇ ਮਾਮੇ ਦੇ ਕੋਈ ਔਲਾਦ ਨਹੀਂ ਹੁੰਦੀ।
ਹੂੰ
ਨਿਹਾਲ ਦਾ ਮਾਮਾ ਉਹਦੇ ਪਿਓ ਦੇ ਭੋਗ ਵਾਲੇ ਦਿਨ ਕਹਿ ਦਿੰਦਾ ਕਿ ਮੈਂ ਆਪਣੇ ਭਾਣਜੇ ਨੂੰ ਆਪਣੇ ਨਾਲ ਲੈ ਕੇ ਜਾਊਂਗਾ, ਜਿੰਨੀ ਇਹਦੀ ਸੇਵਾ ਹੋਊ ਮੈਂ ਕਰੂੰਗਾ।
ਹੂੰ
ਤਾਂ ਨਿਹਾਲ ਦਾ ਮਾਮਾ ਨਿਹਾਲ ਨੂੰ ਆਪਣੇ ਨਾਲ ਲੈ ਜਾਂਦਾ।
ਹੂੰ
ਤੇ ਉਸ ਦਿਨ ਉਸ ਭੋਗ ਦੇ ਉੱਤੇ ਮਨਜੀਤ ਵੀ ਮੌਜੂਦ ਹੁੰਦੀ ਆ।
ਹੂੰ
ਫਿਰ ਕਸ਼ਮਕਸ਼ ਮਨਜੀਤ ਤੇ ਬਚਿੱਤਰ ਦੇ ਵਿਚਾਲੇ ਹੁੰਦੀ ਆ।
ਹੂੰ
ਮਨਜੀਤ ਨੂੰ ਬਚਿੱਤਰ ਕਹਿੰਦਾ ਹੁੰਦਾ ਕਿ ਤੂੰ ਹਲੇ ਵੀ ਇਹ ਪਰਿਵਾਰ ਦਾ ਮੋਹ ਨਹੀਂ ਛੱਡਿਆ, ਇਹ ਪਰਿਵਾਰ 'ਚ ਹੁਣ ਰਹਿ ਕੌਣ ਗਿਆ, ਤੈਨੂੰ ਕਿਹਦਾ ਮੋਹ ਮਾਰਦਾ।
ਹੂੰ
ਤਾਂ ਇੱਥੇ ਟਸਲ ਹੋਰ ਖੜੀ ਹੁੰਦੀ ਆ।
ਹੂੰ
ਤੇ ਫਿਰ ਨਿਹਾਲ ਦਾ ਮਾਮਾ ਆਪਣੀ ਪੂਰੀ ਵਾਹ ਲਾਉਂਦਾ, ਇੱਕ ਨਵੇਂ ਸਿਰੇ ਤੋਂ ਨਿਹਾਲ ਦਾ ਇਲਾਜ ਕਰਵਾਉਣਾ ਸ਼ੁਰੂ ਕਰ ਦਿੰਦਾ ਕਿ ਮੇਰੇ ਲਈ ਤਾਂ ਹੁਣ ਇਹੀ ਬਚਿਆ, ਮੇਰੀ ਭੈਣ ਦੀ ਨਿਸ਼ਾਨੀ ਵੀ, ਸਾਡੇ ਖੁਦ ਦੇ ਪਰਿਵਾਰ ਦੀ ਵੀ ਨਿਸ਼ਾਨੀ, ਕਿਉਂਕਿ ਨਿਹਾਲ ਦੇ ਮਾਮੇ ਦੀ ਵੀ ਕੋਈ ਔਲਾਦ ਨਹੀਂ ਸੀ।
ਹੂੰ ਹੂੰ ਹੂੰ
ਤਾਂ ਨਿਹਾਲ ਦੇ ਮਾਮੇ ਨੇ ਪੂਰੀ ਵਾਹ ਲਾਤੀ, ਪੈਸਾ ਵਹਾਤਾ ਤੇ ਨਿਹਾਲ 'ਚ ਦਸ ਪਰਸੈਂਟ ਫਰਕ ਪੈਣਾ ਸ਼ੁਰੂ ਹੋ ਗਿਆ।
ਹੂੰ ਹੂੰ
ਨਿਹਾਲ ਹੌਲੀ ਹੌਲੀ ਸਿਹਤਯਾਬ ਹੋਣਾ ਸ਼ੁਰੂ ਹੋ ਗਿਆ, ਨਿਹਾਲ ਠੀਕ ਹੋਣ ਲੱਗ ਗਿਆ।
ਹੂੰ ਹੂੰ
ਫਿਰ ਉਸ ਤੋਂ ਬਾਅਦ ਤੁਸੀਂ ਇਹ ਦੇਖੋ, ਇਹ ਪਰਿਵਾਰ ਨਾਲ ਕਿਹੋ ਜਿਹੀਆਂ ਅਣਹੋਣੀਆਂ ਹੁੰਦੀਆਂ ਨੇ ਕਿ ਜਦੋਂ ਕੋਈ ਸੁੱਖ ਦਾ ਸਾਹ ਲੈਣ ਲੱਗਦਾ ਇਹਨਾਂ ਦੇ ਕੋਈ ਪਰਿਵਾਰ ਦਾ ਜੀ, ਉਸੇ ਵਕਤ ਹੀ ਕੋਈ ਮਾੜੀਆਂ ਘਟਨਾਵਾਂ ਇਹ ਪਰਿਵਾਰ ਨਾਲ ਵੱਡੀਆਂ ਵਾਪਰ ਜਾਂਦੀਆਂ ਨੇ, ਪਿਛਲੀ ਘਟਨਾ ਤੋਂ ਵੱਡੀ ਘਟਨਾ।
ਹੂੰ। ਹੂੰ
ਤੇ ਨਿਹਾਲ ਆਪਣੀ ਪਤਨੀ ਬਾਰੇ ਜਾਣਨਾ ਚਾਹੁੰਦਾ ਹੁੰਦਾ ਕਿ ਮਨਜੀਤ ਦਾ ਕੀ ਬਣਿਆ, ਜਦੋਂ ਦਾ ਮੈਨੂੰ ਮੇਰਾ ਮਾਮਾ ਲੈ ਕੇ ਆ ਗਿਆ ਉਦੋਂ ਬਾਅਦ ਮਨਜੀਤ ਦੀ ਕੋਈ ਖਬਰਸਾਰ ਨਹੀਂ, ਕਿੱਥੇ ਆ ਕਿੱਥੇ ਨਹੀਂ।
ਹੂੰ ਹੂੰ
ਇੱਕ ਵਾਰ ਪਿਓ ਦੇ ਭੋਗ ਤੇ ਮਿਲੀ, ਉਦੋਂ ਬਾਅਦ ਕਿੱਥੇ ਗਈ ਇਹ ਨਹੀਂ ਪਤਾ ਲੱਗਿਆ।
ਹੂੰ
ਤਾਂ ਫਿਰ ਉਸ ਤੋਂ ਬਾਅਦ ਉਹ ਆਪਣੀ ਪਤਨੀ ਮਨਜੀਤ ਬਾਰੇ ਪਤਾ ਲੱਗਦਾ।
ਹੂੰ
ਤਾਂ ਸੋਚੋ ਉਹਨੂੰ ਕੀ ਪਤਾ ਲੱਗ ਸਕਦਾ, ਇਹੋ ਜਿਹਾ ਕੀ ਉਹ ਸੁਣਦਾ ਕਿ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ।
ਹੂੰ
ਦੱਸਣ ਵਾਲਿਆਂ ਨੇ ਇਹ ਵੀ ਦੱਸਿਆ ਕਿ ਉਹਦੇ ਘਰ ਵਾਲੇ ਦਾ ਉਹਨੂੰ ਕੁੱਟਮਾਰ ਕਰਨ ਦਾ ਕਾਰਨ, ਉਹ 'ਤੇ ਤਸ਼ੱਦਦ ਕਰਨ ਦਾ ਕਾਰਨ ਇਹੀ ਸੀ ਕਿ ਉਹਨੇ ਤੁਹਾਡੇ ਪਰਿਵਾਰ ਨਾਲ ਮੋਹ ਨਹੀਂ ਸੀ ਛੱਡਿਆ।
ਹੂੰ।
ਉਹਨੂੰ ਉਹ ਗੱਲਾਂ ਯਾਦ ਆਉਂਦੀਆਂ ਸੀ ਕਿ ਮੇਰੇ ਸਹੁਰੇ ਨੇ ਕਿਵੇਂ ਮੈਨੂੰ ਧੀ ਬਣਾ ਕੇ ਰੱਖਿਆ, ਕਿਵੇਂ ਧੀ ਦਾ ਪਿਆਰ ਮੈਨੂੰ ਦਿੱਤਾ, ਕਿਵੇਂ ਆਪਣੇ ਧੀ ਘਰ ਚੋਂ ਧੀ ਬਣਾ ਕੇ ਤੋਰਿਆ।
ਹੂੰ ਹੂੰ
ਇਹ ਮੋਹ ਦੀਆਂ ਤੰਦਾਂ ਹੁੰਦੀਆਂ ਨੇ। ਸ਼ਾਇਦ ਉਹਨੂੰ ਮੋਹ ਦੀਆਂ ਤੰਦਾਂ ਇੱਧਰ ਨੂੰ ਖਿੱਚਦੀਆਂ ਸੀ, ਨਿਹਾਲ ਦੇ ਪਰਿਵਾਰ ਵੱਲ ਨੂੰ ਖਿੱਚਦੀਆਂ ਸੀ। ਮਜਬੂਰੀ 'ਚ ਉਹਨੂੰ ਰਿਸ਼ਤੇਦਾਰਾਂ 'ਚ, ਆਲੇ ਦੁਆਲੇ ਦੇ ਲੋਕਾਂ ਦੇ ਪ੍ਰੈਸ਼ਰ 'ਚ ਉੱਧਰ ਵਿਆਹ ਕਰਾਉਣਾ ਪੈ ਗਿਆ।
ਹੂੰ
ਫਿਰ ਨਿਹਾਲ ਨੂੰ ਐਸੀ ਗੱਲ ਪਤਾ ਲੱਗਦੀ ਹੈ ਜਿਹਨੂੰ ਸੁਣ ਕੇ ਨਿਹਾਲ ਹੱਕਾ ਬੱਕਾ ਰਹਿ ਜਾਂਦਾ।
ਹੂੰ
ਤਾਂ ਲੋਕਾਂ ਨੇ ਨਿਹਾਲ ਨੂੰ, ਜਦੋਂ ਨਿਹਾਲ ਨੇ ਜਾਣਨ ਦੀ ਕੋਸ਼ਿਸ਼ ਕੀਤੀ ਮਨਜੀਤ ਬਾਰੇ, ਤਾਂ ਇਹ ਦੱਸਿਆ ਕਿ ਇੱਕ ਦਿਨ ਅੱਕ ਕੇ ਮਨਜੀਤ ਨੇ ਜ਼ਹਿਰੀਲੀ ਚੀਜ਼ ਖਾ ਲਈ ਤੇ ਉਹਨੇ ਆਪਣੀ ਜ਼ਿੰਦਗੀ ਖਤਮ ਕਰ ਲਈ।
ਹੂੰ ਹੂੰ।
ਤੁਸੀਂ ਇਹ ਦੇਖੋ ਕਿ ਇੱਕ ਬੰਦਾ ਤਾਂ ਅੜੀਕ ਲਾਈ ਬੈਠਾ ਕਿ ਉਹ ਮੇਰੀ ਪਤਨੀ ਸਾਡੇ ਪਰਿਵਾਰ ਨੂੰ ਮਿਲਣ ਆਉਂਦੀ ਸੀ, ਮੇਰੇ ਪਿਓ ਨੂੰ ਮਿਲਣ ਆਉਂਦੀ ਸੀ, ਸਾਨੂੰ ਮਿਲਣ, ਮੇਰਾ ਪਤਾ ਲੈਣ ਆਉਂਦੀ ਸੀ, ਤੇ ਇੱਕੋ ਦਮ ਉਹ ਗਾਇਬ ਗਾਇਬ ਕਿਵੇਂ ਹੋ ਗਈ, ਕਿੱਥੇ ਗਈ?
ਹੂੰ
ਤੇ ਫਿਰ- ਫਿਰ ਜਦੋਂ ਪੁੱਛ ਪੜਤਾਲ ਪਤਾ ਕਰਕੇ ਉਹਨੂੰ ਪਤਾ ਲੱਗਿਆ ਕਿ ਉਹ ਤਾਂ ਇਸ ਦੁਨੀਆ 'ਤੇ ਹੀ ਹੈ ਨਹੀਂ, ਮੈਂ ਉਹਦੀ ਆਸ ਲਾਈ ਬੈਠਾ ਜਿਹੜਾ ਸ਼ਖਸ ਇਸ ਦੁਨੀਆ 'ਤੇ ਹੀ ਹੈ ਨਹੀਂਗਾ।
ਹੂੰ
ਤੇ ਹੁਣ ਇਹ ਚੰਗਾ ਵੇਲਾ ਸੀ ਕਿ ਮੈਂ ਆਪਣੇ ਪੈਰਾਂ 'ਤੇ ਖੜਾ ਹੋਣਾ ਸ਼ੁਰੂ ਹੋ ਗਿਆ ਸੀ, ਮੈਨੂੰ ਇੱਕ ਵਾਰ ਦੇਖ ਹੀ ਲੈਂਦੀ।
ਹੂੰ
ਤਾਂ ਫਿਰ ਉਹ ਵਕਤ ਨਿਹਾਲ ਲਈ ਇਹ ਹੁੰਦਾ ਕਿ ਉਹ ਨਾ ਜਿਉਂਦਿਆਂ 'ਚ ਨਾ ਮਰਿਆਂ 'ਚ।
ਹੂੰ
ਉਹਦਾ ਮਾਮਾ ਉਹਨੂੰ ਫਿਰ ਵੀ ਸੰਭਾਲਦਾ ਕਿ ਚੱਲ ਕੋਈ ਨਾ, ਮਰਿਆਂ ਦੇ ਨਾਲ ਮਰਿਆ ਨਹੀਂ ਜਾਂਦਾ।
ਨਹੀਂ ਜਾਂਦਾ। ਹੂੰ
ਕਿੰਨੇ ਪ੍ਰਤੱਖ, ਕਿੰਨੀਆਂ ਪ੍ਰੀਖਿਆਵਾਂ ਆਪਣੀਆਂ ਪਰਮਾਤਮਾ ਨੇ ਲੈ ਲਈਆਂ, ਆਪਾਂ ਉਦੋਂ ਨਹੀਂ ਡੋਲੇ, ਹੁਣ ਕਿਉਂ ਡੋਲਣਾ?
ਹੂੰ ਹੂੰ
ਕਿ ਬਹੁਤ ਕੁਝ ਗਵਾ ਲਿਆ, ਪਰ ਪਰਮਾਤਮਾ ਨੇ ਆਪਾਂ ਆਪਾਂ ਨੂੰ ਇਹ ਖੁਸ਼ੀ ਦਿੱਤੀ ਕਿ ਤੂੰ ਸਿਹਤਯਾਬ ਹੋ ਗਿਆ, ਤੂੰ ਆਪਣੇ ਪੈਰਾਂ ਤੇ ਖੜਾ ਹੋਣ ਜੋਗਾ ਹੋ ਗਿਆ।
ਹੂੰ
ਤਾਂ ਨਿਹਾਲ ਤੇ ਨਿਹਾਲ ਦਾ ਮਾਮਾ ਖੇਤੀਬਾੜੀ ਕਰਨ ਲੱਗ ਜਾਂਦੇ ਇਕੱਠੇ।
ਹੂੰ।
ਤੁਸੀਂ ਇਹ ਦੇਖੋ ਵੀ ਪਰਮਾਤਮਾ ਨੇ ਫੇਰ ਇੱਕ ਜਿਉਣ ਦੀ ਆਸ ਦੇਤੀ ਮਾਮੇ ਨੂੰ ਭਾਣਜਾ ਤੇ ਭਾਣਜੇ ਨੂੰ ਮਾਮਾ, ਤੇ ਫਿਰ ਦੋਨੇ ਜਾਣੇ ਮਿੱਤਰਾਂ ਵਾਂਗ, ਦੋਸਤਾਂ ਵਾਂਗ ਉਹ ਰਿਹਾ ਕਰਦੇ।
ਹੂੰ ਹੂੰ
ਨਿਹਾਲ ਦੀ ਰੂਹ ਅੱਜ ਵੀ ਮਨਜੀਤ ਨੂੰ ਉਡੀਕਦੀ ਸੀ, ਭਾਵੇਂ ਉਹ ਇਸ ਦੁਨੀਆ ਤੇ ਹੈ ਨਹੀਂ ਸੀ।
ਹੂੰ
ਨਿਹਾਲ ਨੇ ਖੇਤਾਂ 'ਚ ਕੰਮ ਕਰਨਾ, ਪਰ ਫਿਰ ਵੀ ਰੋ ਪੈਣਾ ਕੰਮ ਕਰਦੇ ਕਰਦੇ, ਮਨਜੀਤ ਨੂੰ ਯਾਦ ਕਰ ਲੈਣਾ।
ਹੂੰ ਹੂੰ ਹੂੰ
ਤਾਂ ਫਿਰ ਮਾਮਾ ਇਹ ਸਾਰਾ ਕੁਝ ਦੇਖਦਾ ਸੀ ਕਿ ਇਹ ਗਮ ਨਹੀਂ ਭੁਲਾ ਪਾ ਰਿਹਾ, ਉਹਦੀ ਯਾਦ ਇਹਨੂੰ ਭਾਵੇਂ ਸਾਲ ਕਈ ਸਾਲ ਬੀਤ ਕੇ ਇਹਨੂੰ ਅੱਜ ਵੀ ਤੰਗ ਕਰਦੇ ਆ, ਕਿਉਂ ਉਹਨੂੰ ਕਿਉਂ ਨਾ ਇਹਨੂੰ ਮੈਂ ਆਪਣੀ ਜ਼ਿੰਦਗੀ 'ਚ ਇਹ ਕਹਾਂ ਕਿ ਇਹ ਅੱਗੇ ਵਧੇ, ਕਿਉਂਕਿ ਮਨਜੀਤ ਇਸ ਦੁਨੀਆ ਤੋਂ ਚਲੀ ਗਈ, ਕੋਈ ਹੋਰ ਰਿਸ਼ਤਾ ਇਹਦੇ ਲਈ ਮੈਂ ਦੇਖ ਲਾਂ।
ਹੂੰ ਹੂੰ ਹੂੰ
ਤਾਂ ਫਿਰ ਨਿਹਾਲ ਨੂੰ ਉਹਦਾ ਮਾਮਾ ਇੱਕ ਕੁੜੀ ਬਾਰੇ ਦੱਸਦਾ ਕਿ ਲੋੜਵੰਦ ਕੁੜੀ ਆ, ਲੋੜਵੰਦ ਪਰਿਵਾਰ ਆ, ਤੇਰਾ ਆਪਾਂ ਉੱਥੇ ਵਿਆਹ ਕਰ ਦਿੰਦੇ ਹਾਂ।
ਹੂੰ ਹੂੰ
ਇਸ ਤੋਂ ਵੱਡੀ ਗੱਲ ਇਹ ਵੀ ਆ ਕਿ ਮਾਮੇ ਨੇ ਨਿਹਾਲ ਦੇ ਨਾਮ ਜ਼ਮੀਨ ਕਰਾਤੀ ਸੀ, ਕਿਉਂਕਿ ਨਿਹਾਲ ਦੇ ਮਾਮੇ ਦੀ ਕੋਈ ਔਲਾਦ ਨਹੀਂ ਸੀ।
ਹੂੰ
ਪਿੱਛੋਂ ਸਾਰੀ ਜ਼ਮੀਨ ਨਿਹਾਲ ਦੀ ਵਿਕ ਚੁੱਕੀ ਸੀ, ਘਰ-ਬਾਰ ਵੀ ਵਿਕ ਚੁੱਕਿਆ ਸੀ, ਪਰ ਨਾਨਕਿਆਂ ਦੇ ਹਿੱਸੇ ਆਈ।
ਪਰ ਨਾਨਕਿਆਂ ਦੀ ਹਿੱਸੇ ਆਈ ਹੈ ਨਾ। ਹੂੰ
ਤਾਂ ਫਿਰ ਨਿਹਾਲ ਦੇ ਨਾਮ ਉਹਦਾ ਮਾਮਾ ਜ਼ਮੀਨ ਕਰਾਉਂਦਾ ਤੇ ਬਹੁਤ ਜ਼ਿਆਦਾ ਜ਼ੋਰ ਪਾਉਣ ਤੋਂ ਬਾਅਦ ਨਿਹਾਲ ਇਹ ਰਿਸ਼ਤੇ ਨੂੰ ਮੰਨ ਜਾਂਦਾ।
ਹੂੰ ਹੂੰ ਹੂੰ
ਤਾਂ ਫਿਰ ਉਹ ਜਿਹੜੀ ਕੁੜੀ ਨਾਲ ਉਹਦਾ ਵਿਆਹ ਹੁੰਦਾ ਹੈ, ਉਹ ਬਹੁਤ ਚੰਗੀ ਹੁੰਦੀ ਆ। ਤੁਸੀਂ ਇਹ ਦੇਖੋ, ਨਿਹਾਲ ਆਪਣੀ ਸਾਰੀ ਜ਼ਿੰਦਗੀ ਦੀ ਕਿਤਾਬ ਉਹ ਕੁੜੀ ਅੱਗੇ ਖੋਲ੍ਹ ਕੇ ਰੱਖ ਦਿੰਦਾ ਕਿ ਮੇਰੇ ਨਾਲ ਆਹ ਕੁਛ ਹੋਇਆ, ਮੇਰੇ ਨਾਲ ਆਹ ਕੁਛ ਵਾਪਰਿਆ।
ਹੂੰ
ਤੇ ਉਹ ਉਹ ਕੁੜੀ ਇੰਨੀ ਚੰਗੀ ਹੁੰਦੀ ਆ।
ਹੂੰ।
ਤੁਹਾਡੇ ਮਨ ਅੰਦਰ ਵੀ ਸਵਾਲ ਹੋਊਗਾ ਕਿ ਫੇਰ ਜਿਹੜਾ ਉਹਦਾ ਮਨਜੀਤ ਦਾ ਪਿਛਲਾ ਪਰਿਵਾਰ ਸੀ, ਉਹਦਾ ਕੀ ਬਣਿਆ, ਉਹਨੂੰ ਕਿਹਨੇ ਸਾਂਭਿਆ?
ਹੂੰ ਹੂੰ
ਤਾਂ ਫਿਰ ਉਹ ਪਰਿਵਾਰ ਮਿਹਨਤ ਮਜ਼ਦੂਰੀ ਕਰਕੇ ਪਲ ਰਿਹਾ ਸੀ, ਕਿਉਂਕਿ ਨਿਹਾਲ ਦਾ ਸਾਲਾ ਜਵਾਨ ਹੋ ਚੁੱਕਿਆ ਸੀ।
ਹੂੰ।
ਫਿਰ ਜਿਹੜੀ ਨਿਹਾਲ ਦੀ ਹੋਣ ਵਾਲੀ ਪਤਨੀ ਸੀ, ਉਹ ਜਾ ਕੇ ਮਨਜੀਤ ਦੇ ਪਿਛਲੇ ਪਰਿਵਾਰ ਨੂੰ ਮਿਲੀ ਕਿ ਮੈਂ ਉਹ ਤੁਹਾਡੀ ਧੀ ਹਾਂ।
ਹੂੰ। ਹੂੰ। ਵਾਹ, ਬਹੁਤ ਵਧੀਆ।
ਤੇ ਫਿਰ ਆਉਣਾ ਜਾਣਾ ਮਨਜੀਤ ਦੇ ਪੇਕੇ ਪਿੰਡ, ਤਾਂ ਇਹ ਕੁੜੀ ਕਰਦੀ ਰਹੀ ਕਿ ਮੈਂ ਤੁਹਾਡੀ ਧੀ ਹਾਂ, ਮੈਂ ਤੁਹਾਡੀ ਮਨਜੀਤ ਹੀ ਹਾਂ।
ਵਾਹ।
ਤੇ ਉਹ ਪਰਿਵਾਰ ਨੂੰ ਵੀ ਜਿਉਣ ਦੀ ਆਸ ਮਿਲ ਗਈ ਕਿ ਚਲੋ ਸਾਡੀ ਧੀ ਦੁਬਾਰੇ ਫੇਰ ਮੇਰੀ ਜ਼ਿੰਦਗੀ 'ਚ ਆ ਬਿਲਕੁਲ।
ਕਿਸੇ ਹੋਰ ਰੂਪ 'ਚ ਸਾਡੇ ਨਾਲ ਵਰਤਣ ਲੱਗੀ ਹੈ।
ਤੇ ਫਿਰ ਉਹ ਦੂਸਰੇ ਪਾਸੇ ਇਹ ਕੁੜੀ ਜੋ ਨਿਹਾਲ ਦੀ ਦੂਸਰੀ ਪਤਨੀ ਸੀ ਸੁਖਵਿੰਦਰ, ਹਰ ਰੱਖੜੀ ਤੇ ਉਹਨੇ ਰੱਖੜੀ ਲੈ ਕੇ ਜਾਇਆ ਕਰਨੀ ਮਨਜੀਤ ਦੇ ਭਰਾ ਲਈ ਕਿ ਮੈਂ ਤੇਰੀ ਭੈਣ ਆ।
ਹੂੰ ਵਾਹ।
ਤੇ ਦੂਸਰੇ ਪਾਸੇ ਨਿਹਾਲ ਨੂੰ ਸੁਖਵਿੰਦਰ ਚੋਂ ਮਨਜੀਤ ਦਾ ਭੁਲੇਖਾ ਪੈਣ ਲੱਗਿਆ ਕਿ ਮਨਜੀਤ ਹੀ ਵਾਪਸ ਆ ਗਈ।
ਹੂੰ
ਤਾਂ ਤੁਸੀਂ ਇਹ ਦੇਖੋ ਕਿ ਉਹ ਕਿੱਡਾ ਵੱਡਾ ਕਹਾਣੀਕਾਰ ਆ, ਉਹਨੇ ਕਿੱਥੋਂ ਕਿਸੇ ਨੂੰ ਤੋੜਿਆ ਤੇ ਫਿਰ ਕਿਵੇਂ ਕਿਵੇਂ ਕਰਕੇ ਕਿਸੇ ਨੂੰ ਕੋਈ ਮਿਲਾਇਆ।
ਹੂੰ
ਖੂਨ ਦਾ ਕੋਈ ਵੀ ਰਿਸ਼ਤਾ ਨਹੀਂ, ਪਰ ਖੂਨ ਦੇ ਰਿਸ਼ਤਿਆਂ ਤੋਂ ਵੀ ਜ਼ਿਆਦਾ ਇਹ ਰਿਸ਼ਤੇ ਬਣ ਗਏ।
ਹੂੰ
ਤੇ ਫਿਰ ਉਸ ਤੋਂ ਬਾਅਦ ਨਿਹਾਲ ਦੇ ਸੁਖਵਿੰਦਰ ਦੀ ਕੁੱਖੋਂ ਦੋ ਬੱਚੇ ਹੋਏ, ਮੁੰਡਾ ਕੁੜੀ। ਤੇ ਉਹ ਬੱਚਿਆਂ ਨੂੰ ਫਿਰ ਦੱਸਦੇ ਆ ਦੱਸਣ ਵਾਲੇ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਕਿ ਸਾਡੇ ਅਸਲ ਨਾਨਕੇ ਕਿਹੜੇ ਨੇ, ਮਨਜੀਤ ਦਾ ਪੇਕਾ ਪਿੰਡ ਜਾਂ ਜਿੱਥੇ ਦੀ ਸੁਖਵਿੰਦਰ ਸੀ ਉਹ ਨਾਨਕਾ ਪਿੰਡ।
ਹੂੰ ਹੂੰ
ਤੇ ਫਿਰ ਦੋਨੇ ਪਰਿਵਾਰਾਂ 'ਚ ਬਹੁਤ ਸੋਹਣਾ ਪਿਆਰ ਰਿਹਾ।
ਹੂੰ
ਤੇ ਇਹ ਕਹਾਣੀ ਦਾ ਅੰਤ।
ਬਹੁਤ ਖੂਬਸੂਰਤ, ਜਿੰਨੀ ਭਾਵੁਕ ਕਰਨ ਵਾਲੀ ਹੈ ਉਸ ਤੋਂ ਜ਼ਿਆਦਾ ਕਿਤੇ ਇੱਕ ਆਸ ਬੁਝਾਉਣ ਦੀ ਕਹਾਣੀ ਹੈ ਇਹ, ਕਿ ਵਾਕਈ ਕਹਿੰਦੇ ਹੁੰਦੇ ਜੇ ਜ਼ਿੰਦਗੀ 'ਚ ਲਗਾਤਾਰ ਇਮਤਿਹਾਨ ਚੱਲਦੇ ਰਹਿਣ ਤਾਂ ਕਿਤੇ ਨਾ ਕਿਤੇ ਆ ਕੇ ਬੰਦਾ ਪਾਸ ਹੋ ਜਾਂਦਾ ਹੈ।
ਹੂੰ ਸੋ ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਤੁਹਾਡੀ ਵੀ ਜ਼ਿੰਦਗੀ ਦੀ ਕੋਈ ਐਸੀ ਕਹਾਣੀ ਹੈ ਜਿਹੜੀ ਤੁਸੀਂ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਤਾਂ ਥੱਲੇ ਇੱਕ ਇੰਸਟਾਗ੍ਰਾਮ I D ਦਾ ਲਿੰਕ ਆ, ਉਹਦੇ ਤੇ ਮੈਸੇਜ ਕਰਕੇ ਸਾਡੇ ਨਾਲ ਤੁਸੀਂ ਗੱਲਬਾਤ ਰਾਬਤਾ ਕਾਇਮ ਕਰ ਸਕਦੇ ਹੋ, ਆਪਣੀ ਕਹਾਣੀ ਦੱਸ ਸਕਦੇ ਹੋ। ਜੇ ਤੁਹਾਡੀ ਕਹਾਣੀ ਉਹ ਪ੍ਰੇਰਨਾ ਸਰੋਤ ਹੋਈ, ਸਾਨੂੰ ਲੱਗਿਆ ਕਿ ਦਰਸ਼ਕਾਂ ਨੂੰ ਦਿਖਾਉਣ ਵਾਲੀ ਆ, ਤਾਂ ਅਸੀਂ ਤੁਹਾਡੀ ਬੋਲ ਕੇ ਕਹਾਣੀ ਦਰਸ਼ਕਾਂ ਨੂੰ ਦੱਸਾਂਗੇ। ਜੇ ਤੁਸੀਂ ਕੈਮਰੇ ਸਾਹਮਣੇ ਆ ਕੇ ਨਹੀਂ ਦੱਸਣਾ ਚਾਹੁੰਦੇ ਤਾਂ ਤੁਸੀਂ ਕਹਾਣੀ ਸਾਨੂੰ ਵਾਇਸ ਨੋਟ ਜ਼ਰੀਏ ਜਾਂ ਲਿਖ ਕੇ ਭੇਜ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ Kaint punjabi ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਤੇ ਇਹ ਕਹਾਣੀਆਂ ਤੁਸੀਂ ਹਰ ਸ਼ੁੱਕਰਵਾਰ ਸਾਢੇ ਦਸ ਵਜੇ Kaint punjabi channel ਤੇ YouTube ਤੇ ਦੇਖ ਸਕਦੇ ਹੋ।